ਅੱਜ ਤੁਹਾਨੂੰ ਪੰਜਾਬ ਦਾ ਇੱਕ ਮਸ਼ਹੂਰ ਬਾਜ਼ਾਰ ਦਿਖਾਉਂਦੇ ਆ, ਜਿੱਥੇ ਪਿੱਤਲ ਤੇ ਤਾਂਬੇ ਦੇ ਭਾਂਡੇ ਤਿਆਰ ਕੀਤੇ ਜਾਂਦੇ ਨੇ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਬਾਜ਼ਾਰ ਦੇ ਵਿੱਚ?
ਚਾਲੀ ਸਾਲ ਹੋ ਗਏ।
ਦੇਸ਼ ਦੇ ਇੱਕ ਵੱਡੇ ਰਿਐਲਿਟੀ ਸ਼ੋਅ ਦੇ ਵਿੱਚ ਜੰਡਿਆਲਾ ਗੁਰੂ ਦੇ ਇਹਨਾਂ ਭਾਂਡਿਆਂ ਦੀ ਆਵਾਜ਼ ਗੂੰਜੀ ਹੈ।
ਮੇਰਾ ਬਾਹਰ ਦੇ ਵਿਦੇਸ਼ਾਂ ਤੱਕ ਮਾਲ ਜਾਂਦਾ, ਅਮਰੀਕਾ ਜਾਣ ਡਿਆ, ਆਸਟ੍ਰੇਲੀਆ ਜਾਣ ਡਿਆ।
ਇਹ ਭਾਂਡੇ ਕਿਵੇਂ ਤਿਆਰ ਕੀਤੇ ਜਾਂਦੇ ਨੇ, ਕਿੰਨੀ ਇਹਨਾਂ ਭਾਂਡਿਆਂ ਤੇ ਮਿਹਨਤ ਲੱਗਦੀ ਹੈ, ਇਹਨਾਂ ਭਾਂਡਿਆਂ ਦੀ ਕੀ ਖਾਸੀਅਤ ਹੈ ਤੇ ਕਿਉਂ ਇਹ ਭਾਂਡੇ ਸਰੀਰ ਦੇ ਲਈ ਲਾਹੇਵੰਦ ਨੇ, ਅੱਜ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦੱਸਾਂਗੇ।
ਇਹ ਡਿਮਾਂਡ ਭਾਜੀ ਜਿਹੜੀ ਅਲਮੂਨੀਅਮ 'ਚ ਲੋਕਾਂ ਨੇ ਖਾ ਖਾ ਕੇ ਬਿਮਾਰੀਆਂ ਵਧਾ ਲਈਆਂ ਆ, ਇਹ ਚੀਜ਼ ਨੂੰ ਭੁੱਲ ਗਏ ਆ। ਇਹ ਚੀਜ਼ ਅੱਜ ਅੱਜ ਦੇ ਸਮੇਂ 'ਚ ਮਹਿੰਗੀ ਹੋ ਗਈ ਆ, ਲੋਕੀ ਕੋਈ ਖਰੀਦਦੇ ਨਹੀਂ ਆ, ਪਰ ਇਹਨੂੰ ਖਰੀਦਣ 'ਚ ਜ਼ਿਆਦਾ ਫਾਇਦਾ ਆ।
ਇਹ ਸਰੀਰ ਨੂੰ ਬੜੇ ਫਾਇਦੇ ਆ, ਬਹੁਤ ਫਾਇਦਾ। ਮੁਸਲਮਾਨ ਜਿਹੜੇ ਲੋਕ ਆ ਨਾ, ਉਹ ਬਹੁਤ ਤਾਂਬਾ, ਪਿੱਤਲ ਤਾਂਬਾ ਵਰਤਦੇ ਜ਼ਿਆਦਾ, ਤੇ ਉਹਨਾਂ ਦੇ ਰੰਗ ਵੇਖੋ ਕਿੰਨੇ ਲਾਲ।
ਇਹ ਪੂਰੇ ਬਾਜ਼ਾਰ ਦੇ ਵਿੱਚ ਹੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੇ ਉਹ ਭਾਂਡੇ ਤਿਆਰ ਕੀਤੇ ਜਾਂਦੇ ਨੇ। ਤਾਂ ਕੁਝ ਜਗ੍ਹਾ ਦੇ ਉੱਪਰ ਭਾਂਡੇ ਤਿਆਰ ਕਰਕੇ ਸੇਲ ਵੀ ਇੱਥੋਂ ਕੀਤੇ ਜਾਂਦੇ ਨੇ, ਕਿਉਂਕਿ ਆਰਡਰ ਆ ਜਾਂਦੇ ਨੇ। ਤਾਂ ਜਿੱਥੇ ਭਾਂਡੇ ਬਣਦੇ ਤੁਹਾਨੂੰ ਦਿਖਾ ਰਹੇ ਹਾਂ, ਉੱਥੇ ਬਣ ਕੇ ਕਿਵੇਂ ਤਿਆਰ ਕੀਤੇ ਜਾਂਦੇ ਨੇ ਔਰ ਕਿਵੇਂ ਪੈਕਿੰਗ ਕਰਕੇ ਦੁਨੀਆ ਭਰ ਦੇ ਵਿੱਚ ਇਹ ਪਹੁੰਚਾਏ ਜਾਂਦੇ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਸਮਾਨ ਜਿਹੜਾ ਇੱਧਰ ਇਹ ਵੀ ਪੈਕ ਕੀਤਾ ਹੋਇਆ। ਤਾਂ ਇਹ ਪਤੀਲੀਆਂ ਜਿਹੜੀਆਂ ਨੇ, ਪਰਾਤਾਂ ਜਿਹੜੀਆਂ ਹੈਗੀਆਂ ਨੇ, ਇਹ ਤਿਆਰ ਕੀਤੀਆਂ ਹੋਈਆਂ ਨੇ। ਇਹ ਛੋਟੀਆਂ ਕੜਾਹੀਆਂ ਹੈਗੀਆਂ ਨੇ, ਤਵੇ ਹੈਗੇ ਨੇ, ਤਾਂ ਇਹ ਸਾਰੇ ਜਿਹੜੇ ਨੇ ਉਹ ਬਣਾਏ ਗਏ ਨੇ। ਤਾਂ ਇਹ ਨੌਜਵਾਨ ਇੱਕ ਮੁੰਡਾ ਹੈਗਾ ਜਿਹੜੇ ਇਹ ਕੰਮ ਕਰਦੇ ਨੇ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਗੌਰਵ ਸੂਰੀ ਨਾਂ ਜੀ।
ਅੱਛਾ, ਕਿੰਨੇ ਸਮੇਂ ਤੋਂ ਤੁਸੀਂ ਕਰ ਰਹੇ ਹੋ ਕੰਮ?
ਇਹ ਮੈਨੂੰ ਦਸ ਸਾਲ ਹੋ ਗਏ। ਮੇਰਾ ਆਪਣੇ ਪਾਪਾ ਦੇ, ਮੇਰੇ ਪਹਿਲਾਂ ਪਾਪਾ ਕੰਮ ਕਰਦੇ ਸੀ, ਪਰ ਉਸ ਤੋਂ ਬਾਅਦ ਮੈਂ ਕੰਮ ਕਰਨਾ ਵਾ, ਉਹਨਾਂ ਦੀ ਡੈਥ ਹੋ ਗਈ ਹੈ।
ਹਾਂ। ਅੱਛਾ, ਇਹ ਕੀ ਕੀ ਤੁਸੀਂ ਬਣਾ ਕੇ ਤਿਆਰ ਕਰਦੇ ਹੋ ਇੱਥੇ?
ਮੈਂ ਹਰੇਕ ਆਈਟਮ ਬਣਾ ਲੈਂਦਾ, ਜਿੱਦਾਂ ਦਾ ਡਿਜ਼ਾਈਨ ਆਵੇ ਉਹੀ ਬਣਾ ਕੇ ਦੇ ਦਈਦਾ ਜੀ।
ਅੱਛਾ।
ਜਿੱਦਾਂ ਦਾ ਸਾਨੂੰ ਕੰਪਨੀਆਂ ਕਹਿ ਦਿੰਦੀਆਂ ਉੱਦਾਂ ਦਾ ਬਣਾ ਦਈਦਾ ਆ।
ਹਾਂ
ਜੇ ਕਿਸੇ ਦਾ ਗਾਹਕ ਦਾ ਆਰਡਰ ਆ ਜਾਏ ਤੇ ਉਹ ਵੀ ਇਹੀ ਬਣਾ ਕੇ ਦੇ ਦਈਦਾ ਆ।
ਹਾਂ
ਕੋਈ ਗਾਹਕ ਸਾਨੂੰ ਫੋਨ ਕਰਦੇ ਨਾ, ਜਿੱਦਾਂ ਉਹਨਾਂ ਨੂੰ ਨੰਬਰ ਮਿਲ ਜੇ ਕਿ ਤੁਹਾਡਾ, ਤੇ ਫਿਰ ਉਹ ਬਣਾ ਕੇ ਅਸੀਂ ਕੋਰੀਅਰ ਕਰਾ ਦਈਦਾ ਆ।
ਹਾਂ ਹਾਂ। ਅੱਛਾ, ਕਿੱਥੇ ਕਿੱਥੇ ਸਮਾਨ ਕਿੱਥੇ ਕਿੱਥੇ ਜਾਂਦਾ ਤੁਹਾਡਾ?
ਮੇਰਾ ਬਾਹਰ ਦੇ ਵਿਦੇਸ਼ਾਂ ਤੱਕ ਮਾਲ ਜਾਂਦਾ, ਅਮਰੀਕਾ ਜਾਣ ਡਿਆ, ਆਸਟ੍ਰੇਲੀਆ ਜਾਣ ਡਿਆ, ਮੈਲਬੌਰਨ ਸ਼ਹਿਰ 'ਚ ਜਮਾ- ਜਾਂਦਾ ਮਾਲ, ਤੇ ਕੈਨੇਡਾ ਵੀ ਜਾਂਦਾ ਆ, ਤੇ ਇਟਲੀ ਵੀ ਜਾਂਦਾ ਆ, ਦੁਬਈ ਵੀ ਜਾਂਦਾ ਆ।
ਹਾਂ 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 ਹਾਂ।
ਇਹ ਸਾਰੀਆਂ ਦੇਸ਼ਾਂ 'ਚ। ਤੇ ਜ਼ਿਆਦਾ ਮਾਲ ਮੇਰਾ ਬਲਕ 'ਚ ਜਾਂਦਾ ਬੈਂਗਲੌਰ।
ਅੱਛਾ।
ਬੈਂਗਲੌਰ ਦੀ ਕੰਪਨੀ ਆ ਜਿਸਟਾ, ਉਹਦੇ ਨਾਲ ਉੱਥੇ ਉੱਥੇ ਜਾਂਦਾ ਮੇਰਾ ਮਾਲ।
ਹਾਂ,
ਸਭ ਤੋਂ ਜ਼ਿਆਦਾ ਮੈਂ ਕੰਮ ਉਹਨਾਂ ਨਾਲ ਕਰਦਾ।
ਉਹਨਾਂ ਨਾਲ ਟਾਈ ਅਪ ਹੋਇਆ ਤੁਹਾਡਾ?
ਹਾਂਜੀ, ਉਹਨਾਂ ਨਾਲ ਟਾਈ ਅਪ ਵੀ ਹੋਇਆ ਦਾ ਆ।
ਹਾਂ।
ਤੇ ਪਹਿਲੀ ਗੱਲ ਤੇ ਇਹ ਮਾਲ ਦਾ ਪਿਓਰਟੀ ਬੜੀ ਆ।
ਅੱਛਾ।
ਇਹ ਉਹ ਮਾਲ ਪਿਓਰ ਬਣਾਉਂਦੇ ਸਾਡੇ ਕੋਲੋਂ, ਮਤਲਬ ਕਿ ਇਹਦਾ ਟੈਸਟ ਰਿਪੋਰਟ ਆ, ਨੰਬਰ ਵਨ ਮਾਲ ਹੀ ਉਹਨਾਂ ਨੂੰ ਵੇਚਦੇ ਆ।
ਹਾਂ ਹਾਂ। ਅੱਛਾ।
ਉਹ ਅੱਗੋਂ ਜਾ ਕੇ ਲੋਕੀ ਉਹਨਾਂ ਕੋਲੋਂ ਖਰੀਦਦੇ ਆ, ਆਪਾਂ ਉਹਨਾਂ ਨੂੰ ਬਲਕ 'ਚ ਸੇਲ ਕਰਦੇ ਆ।
ਹਾਂ।
ਆ ਸਾਰਾ ਮਟੀਰੀਅਲ ਬਲਕ 'ਚ ਤਿਆਰ ਕੀਤਾ ਗਿਆ।
ਅੱਛਾ, ਇਹ ਇਹ ਜਿਵੇਂ ਇੱਕ ਪਰਾਤ ਪਈ ਹੋਈ ਹੈ, ਇਹ ਤਵੇ ਪਏ ਨੇ, ਇਹ ਕਾਹਦੇ ਨੇ? ਇਹ ਪਿੱਤਲ ਦੇ ਨੇ?
ਇਹ ਪਿੱਤਲ ਦੇ ਭਾਜੀ, ਤੇ ਪਰਾਤ ਵੀ ਪਿੱਤਲ ਦੀ ਆ ਤੇ ਕੜਾਹੀ ਵੀ ਪਿੱਤਲ ਦੀ ਆ, ਤੇ ਉਹਦਾ ਤਾਂਬੇ ਦਾ ਤੇ ਕਹੇ ਦਾ ਮਾਲ ਵੀ ਬਣਾਉਂਦੇ ਅਸੀਂ,
ਹਾਂ ਹਾਂ ਅੱਛਾ। ਅੱਛਾ, ਉਹਦਾ ਵੀ ਬਣਾਉਂਦੇ ਹੋ ਤੁਸੀਂ?
ਜਿਹਨੂੰ ਬੈਲ ਮੈਟਲ ਕਹਿ ਦਿੰਦੇ ਆ, ਬੈਲ ਮੈਟਲ ਵੀ ਕਹਿ ਦਿੰਦੇ ਆ, ਕਿਆਂ ਵੀ ਕਹਿੰਦੇ, ਕੋਪਰ, ਬਰਾਸ, ਇਹ ਚੀਜ਼ਾਂ ਦੇ ਭਾਂਡੇ ਬਣਦੇ ਜੀ।
ਠੀਕ ਹੈ। ਹਾਂ, ਇਹ ਫਿਰ ਸਾਰੀ ਜਗ੍ਹਾ ਤੁਸੀਂ ਇੱਥੇ ਬਣਾਈ ਹੋਈ ਹੈ, ਇੱਥੇ ਤਿਆਰ ਕਰਕੇ ਰੱਖਿਆ ਸਾਰਾ ਸਮਾਨ ਕਿ ਜਾਂ ਇੱਥੇ ਤਿਆਰ ਕਰਦੇ ਹੋ?
ਨਾ ਜੀ, ਇੱਥੇ ਇੱਥੇ ਮੈਂ ਕੰਮ ਕਰਦਾ ਆ, ਇੱਥੇ ਮੈਂ ਕੰਮ ਕਰਦਾ ਆ ਤੇ ਇੱਥੇ ਹੀ ਸਭ ਕੁਝ ਬਣਾ ਬਣਦਾ ਆ ਜੀ।
ਹਾਂ ਹਾਂ ਹਾਂ।
ਇਹ ਜਦੋਂ ਬਣ ਜਾਂਦਾ, ਇਕੱਠਾ ਹੋ ਜਾਂਦਾ, ਜਦੋਂ ਅਸੀਂ ਬਾਹਰੋਂ ਪਾਲਿਸ਼ ਸਾਡਾ ਬਾਹਰੋਂ ਹੁੰਦਾ, ਪੋਲਿਸ਼ ਬਾਹਰੋਂ ਕਰਾਉਂਦੇ ਆ ਤੇ ਇੱਥੇ ਤਿਆਰ ਕਰਦੇ ਸਾਰਾ ਮਟੀਰੀਅਲ।
ਅੱਛਾ, ਪੋਲਿਸ਼ ਬਾਹਰੋਂ ਕਰਾਉਂਦੇ ਹੋ। ਹਾਂ, ਠੀਕ ਹੈ।
ਤੇ ਬਾਹਰ ਕਾਰੀਗਰ ਵੀ ਸਾਡੇ ਜਿਹੜੇ ਨਾਲ ਸਾਡੇ ਕੰਮ ਕਰਦੇ ਆ, ਦਸ ਤੋਂ ਬਾਰਾਂ ਬੰਦੇ ਮੇਰੇ ਨਾਲ ਕਾਰੀਗਰ ਕੰਮ ਕਰਦੇ ਆ।
ਹਾਂ, ਅੱਛਾ, ਬੜੇ ਮਸ਼ਹੂਰ ਨੇ ਜੰਡਿਆਲੇ ਗੁਰੂ ਦੇ ਭਾਂਡੇ। ਮੈਂ ਇੱਕ ਦਿਨ ਦੇਖਣ ਦਿਆ ਸੀਗਾ, ਇੱਕ ਰਿਐਲਿਟੀ ਸ਼ੋਅ ਦੇ ਵਿੱਚ ਵੀ ਤੁਹਾਡੇ ਭਾਂਡਿਆਂ ਦਾ ਜਿਹੜਾ ਉਹ ਜ਼ਿਕਰ ਹੁੰਦਾ ਹੈ। ਪੂਰੀ ਦੁਨੀਆ ਦੇ ਵਿੱਚ ਕਹਿੰਦੇ ਨੇ ਕਿ ਸਪਲਾਈ ਕੀਤੇ ਜਾਂਦੇ ਨੇ। ਇਹ ਡਿਮਾਂਡ ਹੁਣ ਵਧਣ ਲੱਗੀ ਹੈ ਫੇਰ?
ਇਹ ਡਿਮਾਂਡ ਭਾਜੀ ਜਿਹੜੀ ਅਲਮੂਨੀਅਮ 'ਚ ਲੋਕਾਂ ਨੇ ਖਾ ਖਾ ਕੇ ਬਿਮਾਰੀਆਂ ਵਧਾ ਲਈਆਂ ਆ, ਇਹ ਚੀਜ਼ ਨੂੰ ਭੁੱਲ ਗਏ ਆ।
ਹਾਂ ਹਾਂ
ਇਹ ਚੀਜ਼ ਅੱਜ ਅੱਜ ਦੇ ਸਮੇਂ 'ਚ ਮਹਿੰਗੀ ਹੋ ਗਈ ਆ, ਲੋਕੀ ਕੋਈ ਖਰੀਦਦੇ ਨਹੀਂ ਆ, ਪਰ ਇਹਨੂੰ ਖਰੀਦਣ 'ਚ ਜ਼ਿਆਦਾ ਫਾਇਦਾ ਆ ਵੀ ਤੁਹਾਨੂੰ ਬਿਮਾਰੀਆਂ ਤੋਂ ਬਚੋਗੇ, ਜ਼ਿਆਦਾ ਫਾਇਦਾ ਹੈ।
ਹੂੰ ਹਾਂ ਹਾਂ
ਪਿੱਤਲ 'ਚ ਖਾਓ, ਤਾਂਬੇ 'ਚ ਬਣਾਓ, ਖਾਓ ਪੀਓ, ਇਹ 'ਚ ਵਧੀਆ ਆ।
ਹੂੰ ਹੂੰ
ਜੇ ਤੁਸੀਂ ਅਲਮੂਨੀਅਮ 'ਚ ਖਾਓਗੇ ਨਾ ਤੇ ਤੁਹਾਡੀ ਲਾਈਫ ਪੰਜਾਹ ਸਾਲ ਤੋਂ ਅਟੈਕ, ਕਈ ਕੁਝ ਬਿਮਾਰੀਆਂ ਚੱਲ ਪਈਆਂ ਹੋਈਆਂ, ਇਹਨਾਂ ਚੀਜ਼ਾਂ 'ਚ ਬਿਮਾਰੀਆਂ ਨਹੀਂ ਲੱਗਦੀਆਂ।
ਬਾਈ ਜੀ, ਇਹ ਫਿਰ ਇਹਨਾਂ ਦਾ ਰੇਟ ਕੀ ਰਹਿੰਦਾ ਇਹ? ਕਿਉਂਕਿ ਕਹਿੰਦੇ ਨੇ ਕਿ ਮਹਿੰਗੀਆਂ ਵੀ ਹੁੰਦੀਆਂ ਨੇ ਇਹ ਚੀਜ਼ਾਂ।
ਇਹ ਕੋਈ ਏਡੀਆਂ ਮਹਿੰਗੀਆਂ ਨਹੀਂ ਹੈਗੀਆਂ, ਜਿਹੜੀਆਂ ਕੰਪਨੀਆਂ ਸਾਡੇ ਕੋਲ ਲੈ ਕੇ ਨਾ ਉਹਨਾਂ ਦੇ ਪੈਸੇ ਬੜੇ ਲੱਗਦੇ ਆ, ਉਹ ਆਪਣੀ ਮਸ਼ਹੂਰੀ ਕਰਦੇ ਆ ਤਾਂ ਮਹਿੰਗਾ ਹੋ ਜਾਂਦਾ।
ਹਾਂ ਹਾਂ ਹਾਂ,
ਸਾਡੇ ਕੋਲ ਲਓਗੇ ਤਾਂ ਸਾਡੇ ਕੋਲ ਮਹਿੰਗਾ ਨਹੀਂ ਆ। ਆਹ ਸਾਢੇ ਨੌ ਸੌ ਰੁਪਏ ਕਿੱਲੋ ਪਰਾਤ ਆ। ਇਹ ਟੈਸਟ ਰਿਪੋਰਟ ਪਿੱਤਲ ਆ, ਨੰਬਰ ਵਨ ਪਿੱਤਲ ਜਿਹਨੂੰ ਕਹਿੰਦੇ ਆ, ਵੀ ਲੈਬੋਰਟਰੀ 'ਚੋਂ ਟੈਸਟ ਹੋਇਆ ਆ।
ਠੀਕ ਹੈ। ਹਾਂ ਹਾਂ
ਜੇ ਕੋਈ ਸਾਡੇ ਕੋਲ ਲਵੇਗਾ ਤਾਂ ਅਸੀਂ ਅੱਜ ਦੀ ਡੇਟ 'ਚ ਸਾਢੇ ਨੌ ਸੌ ਰੁਪਏ ਕਿੱਲੋ ਅਸੀਂ ਵੇਚਦੇ ਹਾਂ, ਸਾਢੇ ਨੌ ਸੌ ਰੁਪਏ ਕਿੱਲੋ ਵੇਚਦੇ ਹਾਂ।
ਹਾਂ। ਤੁਸੀਂ ਸਾਢੇ ਨੌ ਸੌ ਰੁਪਏ ਕਿਲੋ।
ਕੜਾਹੀ ਅਸੀਂ ਨੌ ਸੌ ਅੱਸੀ ਰੁਪਏ ਕਿੱਲੋ ਵੇਚਦੇ ਹਾਂ।
ਹਾਂ, ਇਹ ਬਾਜ਼ਾਰ ਦੇ ਵਿੱਚ ਕੀ ਰੇਟ ਰਹਿੰਦਾ ਉਹਦਾ ਨਾਰਮਲ ਲੈਣ ਜਾਈਏ ਤਾਂ?
ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦਾ ਮਟੀਰੀਅਲ ਆ ਜੀ, ਸਸਤਾ ਵੀ ਆ, ਮਹਿੰਗਾ ਵੀ ਆ, ਸਾਡੇ ਵਰਗਾ ਮਟੀਰੀਅਲ ਨਹੀਂ ਆ।
ਹਾਂ ਹਾਂ ਹਾਂ
ਬਾਜ਼ਾਰਾਂ ਵਿੱਚ ਮਟੀਰੀਅਲ ਸਾਡੇ ਵਰਗਾ ਨਹੀਂ ਵਿਕਣਾ, ਕਿਉਂਕਿ ਲੋਕਾਂ ਨੂੰ ਸਸਤਾ ਚਾਹੀਦਾ ਤੇ ਤਾਂ ਕਰਕੇ ਲੋਕੀ ਜ਼ਹਿਰ ਵੀ ਖਰੀਦ ਲੈਂਦੇ ਆ।
ਹਾਂ। ਇਹ ਵੀ ਕਾਰੀਗਰ ਕਈ ਗੱਲ ਕਹਿੰਦੇ ਨੇ ਕਿ ਸਾਨੂੰ ਮਿਹਨਤ ਦਾ ਉਹ ਮੁੱਲ ਨਹੀਂ ਮਿਲਦਾ ਜਿਹੜੇ ਅੱਗੇ ਦੁਕਾਨਦਾਰ ਲੈ ਜਾਂਦੇ ਨੇ।
ਨਹੀਂ ਨਹੀਂ, ਦੁਕਾਨਦਾਰ ਜਦੋਂ ਲੈ ਜਾਂਦੇ ਆ ਉਦੋਂ ਤਾਂ ਨਹੀਂ ਮਿਲਦਾ।
ਹਾਂ
ਜਿਹੜੀਆਂ ਸਾਡੇ ਕੋਲ ਕੰਪਨੀ ਲੈ ਰਹੀ ਆ ਨਾ, ਜਿੱਦਾਂ ਹੁਣ ਜਿਸਤਾ ਕੰਪਨੀ ਨਾਲ ਕੰਮ ਕਰਦਾ ਤੇ ਮੈਂ ਉਹਦੇ ਕੋਲ ਚੰਗੇ ਪੈਸੇ ਲੈ ਰਿਹਾ, ਉਹ ਚੰਗੇ ਪੈਸੇ ਮੈਨੂੰ ਦਿੰਦੇ ਆ ਤੇ ਮੈਂ ਬਹੁਤ ਉਹਨਾਂ ਨਾਲ ਕੰਮ ਬਹੁਤ ਵਧੀਆ, ਉਹਨਾਂ ਮੇਰਾ ਕੰਮ ਚੱਲਦਾ ਪਿਆ ਤੇ ਬਲਕ 'ਚ ਕੰਮ ਚੱਲਦਾ ਆ।
ਹਾਂ ਹਾਂ। ਅੱਛਾ। ਹਾਂ
ਪਿੱਤਲ ਕੰਪਨੀ ਨਾਲ ਪਹਿਲਾਂ ਅਸੀਂ ਕੰਮ ਕਰਦੇ ਸੀ, ਪਰ ਉਹ ਹੁਣ ਉਹ ਮਸ਼ੀਨ 'ਤੇ ਭਾਂਡੇ ਬਣਾਉਣ ਲੱਗ ਗਏ ਆ, ਹੈਂਡਮੇਡ ਨਹੀਂ ਬਣਦਾ।
ਹਾਂ ਹਾਂ ਹਾਂ।
ਜੰਡਿਆਲਾ ਗੁਰੂ ਦੇ ਵਿੱਚ ਉਹਨਾਂ ਦੇ ਦੋ ਬੰਦੇ ਹੀ ਕੰਮ ਕਰਦੇ ਆ, ਦੋ ਜਾਂ ਤਿੰਨ ਬੰਦੇ ਕੰਮ ਕਰਦੇ, ਇਸ ਤੋਂ ਜ਼ਿਆਦਾ ਨਹੀਂ।
ਅੱਛਾ,
ਤੇ ਉਹ ਕਹਿ ਦਿੰਦੇ ਪੰਜਾਹ ਬੰਦੇ ਆ ਪੰਜ।
ਜਿਨ੍ਹਾਂ ਦਾ ਉਹ ਰਿਐਲਿਟੀ ਸ਼ੋਅ ਦੇ ਵਿੱਚ ਆਏ ਸੀਗੇ?
ਹਾਂਜੀ, ਜਿਹੜੇ ਰਿਐਲਿਟੀ ਸ਼ੋਅ ਪਿੱਤਲ ਕੰਪਨੀ ਉਹਨਾਂ ਨੇ ਕਿਹਾ ਨਾ, ਉਹਨਾਂ ਦੇ ਵੀ ਇੱਥੇ ਜੰਡਿਆਲਾ ਗੁਰੂ 'ਚ ਤਿੰਨ ਚਾਰ ਬੰਦੇ ਕੰਮ ਕਰਦੇ, ਉਹ ਵੀ ਰੈਗੂਲਰ ਨਹੀਂ ਕਰਦੇ, ਜਦੋਂ ਉਹਨਾਂ ਦਾ ਆਰਡਰ ਆਉਂਦਾ ਉਦੋਂ ਹੀ ਕਰਦੇ ਆ।
ਹਾਂ ਹਾਂ ਹਾਂ
ਜ਼ਿਆਦਾਤਰ ਤੇ ਉਹਨਾਂ ਦਾ ਕਦੀ ਆਰਡਰ ਇੱਥੇ ਘੱਟ ਹੀ ਆਉਂਦਾ, ਜ਼ਿਆਦਾ ਉਹ ਬਾਹਰੋਂ ਜਗਾਧਰੀ ਤੋਂ ਕਈ ਤਰ੍ਹਾਂ ਦਾ ਮਟੀਰੀਅਲ ਯੂਜ਼ ਕਰਦੇ ਆ ਉਹ।
ਹਾਂ। ਹੂੰ ਇਹ ਫਿਰ ਕਿੰਨਾ ਸਮਾਂ ਕਰਦੇ ਹੋ ਤੁਸੀਂ ਪੂਰਾ ਦਿਨ ਇੱਥੇ ਕੰਮ?
ਅਸੀਂ ਪੂਰਾ ਦਿਨ ਸਵੇਰੇ ਛੇ ਵਜੇ ਲੱਗ ਜਾਂਦੇ ਹਾਂ, ਰਾਤੀ ਅੱਠ, ਨੌ, ਦਸ, ਗਿਆਰਾਂ ਵੀ, ਜਦੋਂ ਆਰਡਰ ਆ ਗਿਆ, ਜਦੋਂ ਪਤਾ ਮਾਲ ਦੇਣਾ ਆ, ਫਿਰ ਰਾਤ ਦੇ ਗਿਆਰਾਂ ਵੀ ਵੱਜ ਜਾਂਦੇ।
ਹਾਂ ਹਾਂ। ਇਹ ਫਿਰ ਜਿਵੇਂ ਇੱਕ ਤਾਂ ਤੁਹਾਡੇ ਕੋਲ ਆ ਕੇ ਇੱਥੇ ਲੈ ਗਿਆ, ਇੱਕ ਕਿਸੇ ਨੇ ਕੰਪਨੀ ਵਾਲੇ ਨੇ ਆਰਡਰ ਕਰਤਾ ਤੁਹਾਡੇ ਕੋਲ ਕਿ ਸੌ ਆਰਡਰ ਦੇ ਦਿਓ ਜਾਂ ਹਜ਼ਾਰ ਆਰਡਰ ਦੇ ਦਿਓ, ਜੇਕਰ ਕਿਸੇ ਨੇ ਸਿੰਗਲ ਕੋਈ ਲੈਣਾ ਹੈ ਜਾਂ ਕਿਸੇ ਨੇ ਮੰਗਾਉਣਾ ਆਰਡਰ ਕਰਕੇ, ਉਹ ਵੀ ਲੈ ਸਕਦਾ ਤੁਹਾਡੇ ਕੋਲ?
ਹਾਂਜੀ, ਉਹ ਬਣਾ ਦਿੰਦੇ। ਹਾਂਜੀ ਹਾਂਜੀ, ਲੈ ਸਕਦਾ ਜੀ। ਮੇਰਾ ਨੰਬਰ ਹੈਗਾ six two eight zero triple one five eight zero. ਇਹ 'ਤੇ ਮੈਨੂੰ ਕਾਲ ਕਰੋ ਤੇ ਮੈਂ ਤੁਹਾਡੇ ਘਰ ਤੱਕ ਪਹੁੰਚਾ ਦਾਂਗਾ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਬਾਜ਼ਾਰ ਦੇ ਵਿੱਚ?
ਸਾਲ ਹੋ ਗਏ, ਚਾਲੀ ਸਾਲ ਹੋ ਗਏ ਕੰਮ।
ਅੱਛਾ, ਇਹ ਫਿਰ ਪਤੀਲੀਆਂ ਹੀ ਬਣਾਉਂਦੇ ਹੋ ਤੁਸੀਂ ਕਿ ਜਾਂ ਕੁਝ ਹੋਰ ਵੀ ਨਾਲ ਬਣਾਉਂਦੇ ਹੋ?
ਹਾਂਜੀ। ਹਾਂਜੀ, ਅਸੀਂ ਪਤੀਲੀਏ ਬਣਾਈ ਦੀ ਆ।
ਠੀਕ ਹੈ।
ਹਾਂਜੀ।
ਪਹਿਲਾਂ ਫਿਰ ਤੁਹਾਡੇ ਫਾਦਰ ਦਾਦੇ ਕਰਦੇ ਸੀਗੇ ਕੰਮ?
ਹਾਂਜੀ ਹਾਂਜੀ ਹਾਂਜੀ, ਉਹ ਕਰਦੇ, ਵੱਡੇ ਕਰਦੇ ਸਾਡੇ, ਫਿਰ ਭਰਾ ਕਰਦੇ ਸੀਗੇ, ਭਰਾ ਵਿੱਚੋਂ ਪੂਰੇ ਹੋ ਗਏ ਦੋ ਦਿਨ, ਫਿਰ ਹੁਣ ਅਸੀਂ ਆ ਗਏ ਹਾਂ।
ਹਾਂ ਹਾਂ। ਅੱਛਾ।
ਅੱਗੋਂ ਬੱਚੇ ਲੈਣ ਕੰਮ ਨਹੀਂ ਪਏ।
ਅੱਛਾ।
ਅੱਗੋਂ ਬੱਚਿਆਂ ਨੂੰ ਕਹੀਦਾ ਕੰਮ ਕਰੋ, ਨਹੀਂ ਕਰਦੇ।
ਹਾਂ।
ਉਹਦੇ ਹੱਟੀ ਵੀ ਨਹੀਂ ਆਉਂਦੇ, ਪਾਣੀ ਦਾ ਗਲਾਸ ਵੀ ਨਹੀਂ ਦਿੰਦੇ। ਕਹਿੰਦਾ ਅਸੀਂ ਨਹੀਂ ਹੱਟੀ ਆਉਣਾ, ਕਹਿੰਦਾ ਇੱਥੇ ਫਾਹੇ ਲੱਗਣਾ, ਕਹਿੰਦਾ ਇਹ।
ਅੱਛਾ। ਹਾਂ।
ਉਹ ਫਿਰ ਆਈ ਆਪਣੀਆਂ ਮੌਜਾਂ ਕਰਦੇ ਹੁਣ।
ਕੀ ਕਾਰਨ ਹੈ ਕਿ ਕੰਮ ਨਹੀਂ ਹੈਗਾ ਕਿ ਜਾਂ ਉਹਨਾਂ ਦਾ ਦਿਲਚਸਪੀ ਨਹੀਂ ਰਹੀ ਹੁਣ?
ਦਿਲਚਸਪੀ ਨਹੀਂ ਰਹੀ ਉਹਨਾਂ ਦੀ।
ਹਾਂ
ਉਹ ਜਾਣੀ ਕਿ ਉਹ ਉਹ ਲੱਭਦੇ ਐਸ ਪ੍ਰਸਤੀ ਅੱਜ ਕੱਲ੍ਹ, ਅਤੇ ਇੱਥੇ ਐਸ ਪ੍ਰਸਤੀ ਹੈ ਨਹੀਂ।
ਹਾਂ।
ਇੱਥੇ ਸਾਰੀ ਦਿਹਾੜੀ ਸਵੇਰੇ ਛੇ ਵਜੇ ਲੱਗਣਾ, ਰਾਤੀ ਛੇ ਵੱਜ ਜਾਂਦੇ।
ਅੱਛਾ, ਪੂਰਾ ਦਿਨ ਲਾਉਂਦੇ ਹੋ ਇੱਥੇ?
ਹਾਂਜੀ, ਪੂਰਾ ਦਿਨ ਲਾਈਦਾ ਵਾ। ਇਹ ਲੱਗੇ ਡਟੇ ਰਹੀਏ ਤਾਂ ਫੇਰ ਕੰਮ ਮੁੱਕਦਾ ਵਾ।
ਹਾਂ। ਅੱਛਾ, ਇਹ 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 ਜਿਵੇਂ ਤੁਸੀਂ ਪਤੀਲੀ ਇੱਕ ਤਿਆਰ ਕਰਦੇ ਹੋ, ਕਿੰਨਾ ਸਮਾਂ ਲੱਗ ਜਾਂਦਾ ਇੱਕ ਪਤੀਲੀ ਨੂੰ ਤਿਆਰ ਹੁੰਦੇ?
ਜੇ ਇੱਕ ਇੱਕ ਪਤੀਲੀ ਨੂੰ ਢਾਈ ਤਿੰਨ ਘੰਟੇ ਲੱਗ ਜਾਂਦੇ।
ਅੱਛਾ, ਇਹਨੂੰ ਪੂਰਾ ਪ੍ਰੋਸੈਸ ਜਿਹੜਾ ਕੰਪਲੀਟ ਕਰਨ ਤੇ।
ਹਾਂਜੀ। ਹਾਂ, ਤਿੰਨ ਘੰਟੇ ਲੱਗ ਜਾਂਦੇ।
ਠੀਕ ਹੈ। ਇਹ ਫਿਰ ਤੁਸੀਂ ਸੇਲ ਕਿੱਥੇ ਕਰਦੇ ਹੋ?
ਹਾਂਜੀ।
ਇੱਥੋਂ ਹੀ ਕਰਦੇ ਕਿ ਜਾਂ ਦੁਕਾਨਾਂ ਵਾਲੇ ਲੈ ਜਾਂਦੇ ਤੁਹਾਡੇ ਤੋਂ ਆ ਕੇ?
ਨਹੀਂ, ਅਸੀਂ ਨਾ ਇਹ ਮਾਲ ਸਾਨੂੰ ਚੱਕਾ ਹੁੰਦਾ ਵਾ, ਅਸੀਂ ਚੱਕਾ ਫਿਰ ਬਣਾ ਕੇ ਉਹਨਾਂ ਨੂੰ ਦੇ ਦਈਏ, ਸਾਨੂੰ ਲੇਬਰ ਮਿਲ ਜਾਂਦੀ ਆ।
ਹਾਂ। ਅੱਛਾ।
ਇਹ ਸਪਲਾਈ ਉਹ ਕਰਦੇ ਆ।
ਹਾਂ।
ਹਾਂਜੀ।
ਕੀ ਬਦਲਾਅ ਕੀ ਨਜ਼ਰ ਆਇਆ, ਜਿਵੇਂ ਤੁਸੀਂ ਚਾਲੀ ਸਾਲ ਤੋਂ ਕੰਮ ਕਰ ਰਹੇ ਹੋ, ਸਮੇਂ ਦੇ ਨਾਲ ਕੰਮ ਘਟਿਆ ਕਿ ਵਧਿਆ?
ਨਹੀਂ, ਕੰਮ ਜਾਣੀ ਕਿ ਪਹਿਲਾਂ ਸੌ ਘਰ ਕੰਮ ਕਰਦਾ ਸੀ, ਇਸ ਵੇਲੇ ਵੀਹ ਘਰ ਕੰਮ ਕਰਦੇ ਆ, ਕੰਮ ਘਟਿਆ ਹੀ ਆ।
ਹਾਂ।
ਅਤੇ ਹੁਣ ਲੱਗਦਾ ਫੇਰ ਕੰਮ ਚਾਲੂ ਹੋ ਗਿਆ। ਹੁਣ ਪਿੱਤਲ ਦਾ ਕੰਮ ਫੇਰ ਵੱਧ ਗਿਆ।
ਅੱਛਾ, ਹੁਣ ਚੱਲ।
ਹੁਣ ਲੋ ਲੱਭਦੇ ਆ ਆਪਣੇ ਬੱਚੇ ਵੀ ਕੰਮ 'ਚ ਲਿਆਓ, ਪਰ ਹੁਣ ਕਿੱਥੋਂ, ਹੁਣ ਨਹੀਂ ਆ ਰਹੇ।
ਹਾਂ ਹਾਂ
ਹੁਣ ਜਿੱਥੋਂ ਤੱਕ ਅਸੀਂ ਆ, ਬਸ ਅਸੀਂ ਕੰਮ ਕਰਦੇ ਪਏ, ਅਸੀਂ ਅਸੀਂ ਮੁੱਕ ਗਏ ਤਾਂ ਕੰਮ ਮੁੱਕ ਗਿਆ, ਅੱਗੋਂ ਨਹੀਂ ਕੋਈ ਪੈ ਰਿਹਾ ਕੰਮ 'ਚ।
ਹਾਂ। ਇੱਥੇ ਬਾਈ ਹੁਣਾਂ ਦੇ ਵੱਲੋਂ ਇੱਕ ਪਰਾਤ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੀਮਤੀ ਲਾਲ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅ, ਪਰਾਤਾਂ ਬਣਾਉਂਦਿਆਂ?
ਇਹ ਚਾਲੀ ਸਾਲ ਹੋ ਹੀ ਗਏ ਆ।
ਅੱਛਾ, ਚਾਲੀ ਸਾਲ ਤੋਂ ਕਰ ਰਹੇ ਹੋ ਤੁਸੀਂ।
ਹਾਂਜੀ।
ਇਹ ਫਿਰ ਪਰਾਤਾਂ ਹੀ ਬਣਾਉਂਦੇ ਹੋ ਇਕੱਲੀਆਂ ਕਿ ਜਾਂ ਹੋਰ ਵੀ ਨਾਲ ਭਾਂਡੇ ਬਣਾਉਂਦੇ ਹੋ?
ਹੋਰ ਹੀ ਬਣਾ ਲਈ ਆਪ।
ਅੱਛਾ, ਕੀ ਕੀ ਬਣਾਉਂਦੇ ਹੋ ਤੁਸੀਂ?
ਕੜਾਹੀ ਹੋ ਗਈ, ਢੱਕਣ ਹੋ ਗਏ, ਬਾਟੀ ਹੋ ਗਈ, ਫਰਾਈ ਪੈਨ ਹੋ ਗਏ, ਚਾਰ ਪੰਜ ਆਈਟਮਾਂ ਬਣਾ ਲਈਆਂ।
ਅੱਛਾ, ਠੀਕ ਹੈ। ਇਹ ਫਿਰ ਤੁਸੀਂ ਕੰਮ ਫਿਰ ਆਪਣੇ ਅ, ਪਿਤਾ ਜੀ ਤੋਂ ਸਿੱਖਿਆ ਸੀਗਾ?
ਹਾਂਜੀ।
ਅੱਛਾ, ਕਿੰਨੀਆਂ ਪੀੜ੍ਹੀਆਂ ਤੋਂ ਕਰ ਰਹੇ ਤੁਸੀਂ ਇਹ ਕੰਮ?
ਇਹ ਸਾਰੀ ਉਮਰ ਸਾਰੀ ਪੀੜ੍ਹੀ ਇਹੋ ਹੀ ਕੰਮ ਕਰਦੀ ਹੈ।
ਅੱਛਾ, ਫਰਕ ਕੀ ਪਿਆ ਫਿਰ ਚਾਲੀ ਸਾਲ ਦੇ ਵਿਚਕਾਰ, ਕੰਮ ਵਧਿਆ ਕਿ ਘਟਿਆ?
ਕੰਮ ਵੇਖੋ ਜੀ ਘਟ ਗਿਆ ਜੀ।
ਹਾਂ
ਕੰਮ ਹੈ ਨਹੀਂ ਬੰਦੇ ਕੰਮ ਕਰਨ ਵਾਲੇ ਹੁਣ।
ਹਾਂ।
ਦਸ ਬਾਰਾਂ ਬੰਦੇ ਕੰਮ ਕਰਨ ਵਾਲੇ ਹੈਗੇ ਮੇਨ।
ਅੱਛਾ।
ਬੰਦਾ ਜੋ ਮਰਜ਼ੀ ਕਹੀ ਜਾਵੇ, ਇਹ ਕੰਮ ਦਾ ਐਂਡ ਆ ਹੁਣ।
ਹਾਂ। ਹਾਂ।
ਇਸ ਤੋਂ ਬਾਅਦ ਗਾਂਹ ਕੰਮ ਨਹੀਂ ਵਧਣਾ ਹੁਣ।
ਅੱਛਾ।
ਇੱਥੋਂ ਐਂਡ ਹੀ ਆ।
ਹਾਂ।
ਇਹ ਕੰਮ ਸਾਡੇ ਤੱਕ ਹੀ ਆ, ਜਿੱਥੋਂ ਅਸੀਂ ਕੰਮ ਕਰਦੇ ਪਏ ਆ।
ਹਾਂ।
ਗਾਂਹ ਸਾਡੇ ਬੱਚੇ ਅਸੀਂ ਨਾ ਕੰਮ 'ਚ ਪਾ- ਪਾਏ ਆ ਤੇ ਨਾ ਪੈਣੇ ਆ।
ਹਾਂ।
ਇੱਥੋਂ ਐਂਡ ਹੀ ਆ ਜੀ ਇਹ।
ਅੱਛਾ, ਜਿਵੇਂ ਪਹਿਲਾਂ ਲੋਕ ਸਿਆਣੇ ਕਹਿੰਦੇ ਸੀਗੇ ਕਿ ਪਿੱਤਲ ਦੇ ਭਾਂਡਿਆਂ ਦੇ ਵਿੱਚ ਪਾਣੀ ਪੀਣਾ ਚਾਹੀਦਾ, ਪਿੱਤਲ ਦੇ ਭਾਂਡਿਆਂ 'ਚ ਜਿਵੇਂ ਆਟਾ ਗੁੰਨਣਾ ਚਾਹੀਦਾ, ਗੁੰਨਦੇ ਵੀ ਸੀਗੇ, ਪਰ ਕਹਿੰਦੇ ਨੇ ਇੱਕ ਵਾਰ ਦੁਬਾਰਾ ਤੋਂ ਸਮਾਂ ਉਹ ਸ਼ੁਰੂ ਹੋ ਗਿਆ, ਲੋਕ ਕੌਂਸੀਅਸ ਹੋ ਗਏ ਨੇ। ਪਿਆ ਫਰਕ, ਲੋਕਾਂ ਦੀ ਡਿਮਾਂਡ ਵਧੀ ਹੈ ਪਹਿਲਾਂ ਨਾਲੋਂ?
ਵਧੀਆ ਜੀ, ਵਧੀਆ।
ਹਾਂ।
ਗੱਲ ਤਾਂ ਬਿਲਕੁਲ ਸਹੀ ਹੈ। ਪਿੱਤਲਾ ਚੀਜ਼ ਵਰਤਣੀ ਜੇ ਸਿਲਵਰ ਦਾ ਕੰਮ ਹੈ ਖਰਾਬ ਹੈਗਾ, ਉਹ ਅੰਦਰ ਹੀ ਕੈਂਸਰ ਕੁੰਸਰ ਹੈਗੀ ਸਿਲਵਰ ਦੇ ਮਾਲ ਵਿੱਚ, ਕੋਈ ਕੋਈ ਫਾਇਦਾ ਕੋਈ ਨਹੀਂ ਹੈ।
ਹਾਂ। ਹਾਂ।
ਪਿੱਤਲ ਵਰਤੋ, ਕਾਂਸੀ ਵਰਤੋ, ਕੋਪਰ ਦਾ ਕੰਮ ਵਰਤੋ, ਤਾਂਬਾ ਵਰਤੋ, ਉਹ ਜੀ ਵਰਤ ਸਾਡੀ।
ਹਾਂ। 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 ਕਿੱਥੇ ਕਿੱਥੇ ਜਾਂਦੀਆਂ ਤੁਹਾਡੀਆਂ ਪਰਾਤਾਂ ਬਣੀਆਂ?
ਅਸੀਂ ਇਸ ਮਿਹਨਤ ਹੀ ਕਰਦੇ ਹਾਂ, ਸਾਡੀ ਮਿਹਨਤ ਹੀ ਆ।
ਹਾਂ।
ਅਸੀਂ ਮਿਹਨਤ ਹੀ ਕਰਨੀ ਹੈ, ਮਿਹਨਤ ਕਰਾਂਗੇ ਲੈ ਲਾਂਗੇ, ਨਹੀਂ ਲੈ ਲਾਂਗੇ ਆਪਾਂ।
ਹਾਂ। ਆਉਂਦੇ ਬਾਹਰੋਂ ਲੋਕ ਆਉਂਦੇ ਨੇ ਲੈਣ?
ਨਹੀਂ, ਸਾਡੇ ਕੋਲ ਆਉਂਦੇ ਤਾਂ ਬਾਹਰੋਂ ਲੋਕ, ਸਾਡੇ ਕੋਲ ਨਹੀਂ ਆਉਂਦੇ।
ਹਾਂ।
ਅਸੀਂ ਬਾਹਰ ਕੰਮ ਕਰਦੇ ਹਾਂ, ਅਸੀਂ ਉਹ ਉਹ ਕੰਮ ਨਹੀਂ ਕਰਦੇ ਉਹਨਾਂ ਦਾ।
ਹਾਂ। ਕਿੰਨਾ ਸਮਾਂ ਲੱਗ ਜਾਂਦਾ ਇੱਕ ਪਰਾਤ ਬਣਾਉਂਦਿਆਂ?
ਵੇਖੋ, ਘਰ ਤਿੰਨ ਚਾਰ ਘੰਟੇ ਲੱਗ ਹੀ ਜਾਂਦੇ ਪ੍ਰੋਬਲਮ ਹੁੰਦੇ।
ਇੱਕ ਪਰਾਤ ਤੇ। ਆਹ ਤੁਸੀਂ ਆਹ ਸਾਰੀਆਂ ਬਣਾ ਕੇ ਰੱਖੀਆਂ ਹੋਈਆਂ ਨੇ, ਇਹ ਫਿਰ ਇਹਨਾਂ ਦੀ ਹੁਣ ਢਲਾਈ ਕਰ ਰਹੇ ਹੋ ਇਹਨਾਂ ਦੀ?
ਹਾਂਜੀ ਹਾਂਜੀ ਇਹ ਮੈਂ ਤੁਸੀਂ ਹਿਸਾਬ ਲਾਓ, ਜਿੱਦਾਂ ਉਹ ਜਨਾਨੀ ਮੇਕਅਪ ਨਹੀਂ ਕਰਦੀ, ਇਹ ਉਹ ਹਿਸਾਬ ਜੇ ਹੁਣ।
ਹਾਂ। ਅੱਛਾ।
ਇਹ ਮੇਕਅਪ ਹੋਣ ਲੱਗ ਜਨਾਨੀ ਨੂੰ।
ਹਾਂ।
ਜਨਾਨੀ ਨਹਾ ਬੈਠੀ ਕੱਪੜੇ ਪਾ ਲੈਂਦੀ ਆ, ਬਿੰਦੀ ਸੁਰਖੀ ਲਾਉਂਦੀ ਆ, ਉਹ ਹਿਸਾਬ ਬਿੰਦੀ ਸੁਰਖੀ ਲੱਗਣ ਦੀ ਇਹਨਾਂ ਨੂੰ।
ਹਾਂ। ਹਾਂ। ਇਹ ਫਿਰ ਤੁਸੀਂ ਘਰ ਦੇ ਵਿੱਚ ਹੀ ਰੱਖਿਆ ਹੋਇਆ ਇਹ ਸਾਰਾ ਕੰਮ?
ਬਸ। ਹਾਂਜੀ ਜੀ, ਘਰ ਦੀ ਜਗ੍ਹਾ ਹੀ ਆਂਦੀ ਕੰਮ ਕਰਨਾ ਸਾਡੇ ਕੋਲ ਤੇ ਘਰ 'ਚ ਹੀ ਰਹਿਣਾ, ਬੱਚੇ ਦਾ ਪਾਲਣਾ ਹੀ ਪਾਲਣਾ।
ਹਾਂ। ਹਾਂ, ਠੀਕ ਹੈ। ਇਸ ਜਗ੍ਹਾ ਦੇ ਉੱਪਰ ਦੇਗ ਤਿਆਰ ਕੀਤੀ ਜਾਂਦੀ ਹੈ, ਜਿਹੜੀ ਗੁਰੂ ਘਰਾਂ ਦੇ ਵਿੱਚ ਤੁਸੀਂ ਦੇਖਦੇ ਹੋਵੋਗੇ ਕਿ ਜਿਨ੍ਹਾਂ ਦੇ ਵਿੱਚ ਦਾਲਾਂ ਬਣਦੀਆਂ ਨੇ, ਤਾਂ ਇਹ ਪਿੱਤਲ ਦੀਆਂ ਦੇਗਾਂ ਹੈਗੀਆਂ ਨੇ ਜਿਹੜੀਆਂ ਇੱਥੇ ਤਿਆਰ, ਤਾਂਬੇ ਦੀਆਂ ਤਾਂਬੇ ਦੀਆਂ ਦੇਗਾਂ ਹੈਗੀਆਂ ਜਿਹੜੀਆਂ ਤਿਆਰ ਕਰ ਰਹੇ ਨੇ। ਅੰਕਲ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਤਿਆਰ ਕਰਦੇ ਆ?
ਮੈਨੂੰ ਤਾਂ ਵਾਹਵਾ ਚਿਰ ਹੋ ਗਿਆ, ਪੰਜਾਹ ਸਾਲ ਹੋ ਗਏ ਜਾਣ।
ਅੱਛਾ, ਪੰਜਾਹ ਸਾਲ ਤੋਂ ਤੁਸੀਂ ਕਰ ਰਹੇ ਹੋ ਕੰਮ।
ਅਸੀਂ ਸਾਰੇ ਭਾਂਡੇ ਐਟਮਾਂ ਵੱਖੋ ਵੱਖ ਬਣਾਈ ਦੀਆਂ ਵਾ। ਇਹ ਹੁਣ ਆਣ ਕੇ ਇਹ ਵੱਡੇ ਪਤੀਲੇ ਲੱਗੇ ਬਣਾਉਣ।
ਅੱਛਾ, ਇਹ ਫਿਰ ਪਤੀਲੇ ਅੰਕਲ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ?
ਹੋਰ ਦੁਕਾਨਦਾਰ ਸਾਡੇ ਕੋਲ ਲੈ ਜਾਂਦੇ ਆ, ਫਿਰ ਅੱਗੋਂ ਗਾਹਕ ਆਉਂਦੇ ਆ ਫਿਰ।
ਅੱਛਾ,
ਉਹਨਾਂ ਦਾ ਕੰਮ ਮਿਹਨਤ ਤੇ ਕਰੀਦਾ ਜਿੱਦਾਂ।
ਠੀਕ ਹੈ। ਤੇ ਕਿੰਨਵੀਂ ਪੀੜ੍ਹੀ ਕਰ ਰਹੇ ਹੋ ਤੁਸੀਂ ਇੱਥੇ ਕੰਮ?
ਹਾਂਜੀ,
ਕਿੰਨਵੀਂ ਪੀੜ੍ਹੀ ਹੈ ਤੁਹਾਡੀ ਇਹ?
ਪੀੜ੍ਹੀਆਂ ਸਾਰੇ ਸਾਡੇ ਵੱਡੇ ਕੰਮ ਕਰਦੇ ਆਏ ਆ। ਅਸੀਂ ਲਾਹੌਰ ਤੋਂ ਆਏ ਨੇ।
ਅੱਛਾ,
ਲਾਹੌਰ ਸਭ ਲੁੱਟੇ ਪੁੱਟੇ ਗਏ, ਇੱਥੇ ਆ ਗਏ ਜੰਡਿਆਲਾ ਗੁਰੂ ਜੀ।
ਲਾਹੌਰ ਦੇ ਵਿੱਚ ਵੀ ਵੱਡੇ ਹੀ ਕੰਮ ਕਰਦੇ ਸੀਗੇ?
ਹਾਂ, ਲਾਹੌਰ ਦੇ ਪੁਰਾਣਾ ਸਾਡਾ ਲਾਹੌਰ ਆ।
ਅੱਛਾ। ਹਾਂ।
ਸਾਡੇ ਬਜ਼ੁਰਗ ਬਜ਼ੁਰਗ ਜਿਹੜੇ ਲਾਹੌਰ ਤੋਂ ਆਏ ਆ ਤੇ ਉਹ ਮੁੜ ਕੇ ਫਿਰ ਜਦੋਂ ਸੰਨ ਸੰਤਾਲੀ ਦੇ ਵਿੱਚ ਹੋਇਆ ਵਾ ਕੰਮ, ਤੇ ਮੁੜ ਕੇ ਫਿਰ ਇਹ ਇੱਧਰ ਪੰਜਾਬ ਚ ਆ ਗਏ।
ਹਾਂ। ਹਾਂ। ਹਾਂ।
ਫਿਰ ਇੱਥੇ ਸਾਡੇ ਰਿਸ਼ਤੇਦਾਰ ਹੈਗੇ ਸੀ, ਉਹਨਾਂ ਦੇ ਕੋਲ।
ਅੱਛਾ ਅੰਕਲ, ਇਹ ਕਿੰਨਾ ਸਮਾਂ ਲੱਗ ਜਾਂਦਾ ਇਹ ਤਾਂਬੇ ਦੀ ਦੇਗ ਬਣਾਉਣ ਤੇ ਤੁਹਾਨੂੰ?
ਇਹਨੂੰ ਭਾਜੀ ਅੱਜ ਪਾਈ ਕਿ ਨਹੀਂ, ਇਤਨਾ ਨਾ ਹੀ ਤਿਆਰ ਹੋਣੀ ਆ।
ਅੱਛਾ, ਤਿੰਨ ਦਿਨਾਂ ਦੇ ਵਿੱਚ? ਤਿੰਨ ਦਿਨ ਲੱਗ ਜਾਂਦੇ ਨੇ?
ਇੱਕ ਦਿਨ ਇੱਕ ਭਾਂਡੇ ਨੂੰ।
ਅੱਛਾ, ਇੱਕ ਭਾਂਡੇ ਨੂੰ ਇੱਕ ਦਿਨ ਲੱਗ ਜਾਂਦਾ।
ਆਹ ਜਿਹੜੀ ਆ ਪੰਜਾਹ ਕਿਲੋ।
ਅੱਛਾ, ਇਹ ਫਿਰ ਬਣਾਉਣੇ ਕਿਵੇਂ? ਇਹ ਇੱਥੇ ਜੋੜ ਲੱਗਦਾ ਇਹਦੇ 'ਚ?
ਆਹ ਆਹ ਵੇਖੋ, ਇਹ ਪੰਜ ਚੀਜ਼ਾਂ ਲੱਗਦੀਆਂ।
ਅੱਛਾ।
ਇਹ ਉੱਪਰਲਾ ਵਾ, ਇਹਦੇ ਨਾਲ ਉਹ ਸਾਹਮਣੇ ਪੱਟੀਆਂ ਪਈਆਂ,
ਹਾਂ।
ਠੀਕ ਹੈ।
ਉਹ ਜਿਹੜੀਆਂ ਲੱਗਦੀਆਂ ਵਾ, ਫਿਰ ਥੱਲੇ ਥੱਲਾ ਲੱਗਦਾ, ਉੱਪਰ ਕੜਾ ਲੱਗਦਾ, ਜਿੱਦਾਂ ਆਹ ਤਿਆਰ।
ਹਾਂ
ਇਹ ਵੱਖੋ ਵੱਖਰੇ ਪੀਸ ਲੱਗਦੇ।
ਹਾਂ ਅੱਛਾ, ਇਹ ਫਿਰ ਅੰਕਲ ਪਹਿਲਾਂ ਨਾਲੋਂ ਕੰਮ ਘਟਿਆ ਹੁਣ ਕਿ ਜਾਂ ਵਧਿਆ? ਪਹਿਲਾਂ ਜਿਵੇਂ ਵਿੱਚ ਜੀ ਤਾਂ ਫਰਕ ਪੈ ਗਿਆ ਸੀਗਾ।
ਕੰਮ ਬੰਦੇ ਨਹੀਂ ਹੈਗੇ ਕੰਮ ਕਰਨ, ਕੰਮ ਤੇ ਬਹੁਤ ਆ, ਲੋਕੀ ਮੰਗਦੇ ਅੱਬਾ ਅੱਬਾ ਕਰਦੇ ਆ, ਕੰਮ ਕਰਨ ਵਾਲਾ ਨਹੀਂ ਕੋਈ।
ਅੱਛਾ। ਹਾਂ। ਅੱਛਾ। ਅੱਛਾ, ਤੁਸੀਂ ਫਿਰ ਘਰ ਚੋਂ ਇਕੱਲੇ ਕਰਦੇ ਹੋ ਕਿ ਜਾਂ ਨਾਲ ਲੱਗਦੇ ਬੱਚੇ?
ਨਾ ਨਾ, ਮੈਂ ਇਕੱਲਾ ਹੀ ਕਰਦਾ ਜਾਂ ਮੇਰਾ ਭਰਾ ਕਰਦਾ, ਉਹ ਹੋਰ ਕੰਮ ਕਰਦਾ।
ਇੱਥੇ ਪਿੱਤਲ ਤੇ ਤਾਂਬੇ ਦੇ ਜਿਹੜੇ ਨੇ ਉਹ ਭਾਂਡੇ ਤਿਆਰ ਕੀਤੇ ਜਾ ਰਹੇ ਨੇ, ਤਾਂ ਅੰਕਲ ਸਾਡੇ ਨਾਲ ਨੇ। ਅੰਕਲ, ਇਹ ਕੀ ਤਿਆਰ ਕਰ ਰਹੇ ਹੋ ਤੁਸੀਂ?
ਇਹ ਲਗਨ ਆਈ।
ਅੱਛਾ।
ਇਹ ਇਹ ਕੰਮ ਰਸੋਈ ਦੇ ਕੰਮ ਵਾਸਤੇ ਆ।
ਅੱਛਾ, ਕਿਹੜੇ ਕਿਹੜੇ ਕੰਮ ਵਾਸਤੇ ਵਰਤਿਆ ਜਾਂਦਾ ਇਹ?
ਇਹ ਜੋ ਮਰਜ਼ੀ ਬਣਾਓ, ਆਪਣੇ ਇੱਕ ਰਸੋਈ 'ਚ ਆਪਾਂ ਵਰਤਾਂਗੇ ਇਹਨੂੰ, ਜੋ ਮਰਜ਼ੀ ਬਣਾ ਸਕਦੇ ਹਾਂ, ਦੁੱਧ ਗਰਮ ਕਰ ਸਕਦੇ ਹਾਂ, ਸਬਜ਼ੀ ਬਣਾ ਸਕਦੇ ਹਾਂ।
ਅੱਛਾ। ਹਾਂ। ਠੀਕ ਹੈ। ਹਾਂ, ਕਿੰਨਾ ਸਮਾਂ ਹੋ ਗਿਆ ਅੰਕਲ ਤੁਹਾਨੂੰ ਇਸ ਕੰਮ ਦੇ ਵਿੱਚ?
ਹੋ ਹੀ ਗਏ ਆ ਪੰਤਾਲੀ ਛਿਆਲੀ ਸਾਲ।
ਪੰਤਾਲੀ ਛਿਆਲੀ ਸਾਲ। ਪਹਿਲਾਂ ਕੌਣ ਕਰਦਾ ਸੀਗਾ ਤੁਹਾਡੇ ਪਰਿਵਾਰ ਚੋਂ?
ਸਾਡੇ ਬਜ਼ੁਰਗ।
ਅੱਛਾ, ਬਜ਼ੁਰਗ ਕਰਦੇ ਸੀਗੇ, ਠੀਕ ਹੈ। ਅੱਗੋਂ ਫਿਰ ਨਵੀਂ ਪੀੜ੍ਹੀ ਵੀ ਕਰਦੀ ਹੈ?
ਨਹੀਂ,
ਹਾਂ।
ਇਹ ਸਾਡੇ ਤਾਂ ਕਣੇ ਆ ਕੰਮ ਬਸ।
ਅੱਛਾ, ਇਹ ਫਿਰ ਅੰਕਲ ਕਿੱਥੇ ਕਿੱਥੇ ਜਾਂਦੇ ਨੇ, ਸਪਲਾਈ ਕਿੱਥੇ ਹੁੰਦੇ ਨੇ ਇੱਥੋਂ ਭਾਂਡੇ?
ਇਹ ਇਹ ਬਾਹਰਲੀ ਕੰਟਰੀ 'ਚ ਵੀ ਜਾਣ ਡਏ ਆ ਭਾਂਡੇ ਆ ਜਿਹੜੇ ਬਹੁਤ ਜ਼ਿਆਦਾ।
ਅੱਛਾ।
ਇਹ ਇਹ ਆਪਣੇ ਹਿੰਦੁਸਤਾਨ 'ਚ ਵੀ ਲੱਗਦੇ ਆ, ਬਾਹਰਲੀ ਕੰਟਰੀ ਜ਼ਿਆਦਾ ਜਾਂਦੇ ਆ।
ਅੱਛਾ।
ਉਹ ਵਰਤਦੇ ਆ। ਇੱਕ ਇੱਕ ਸਾਡਾ ਬਰਤਨ ਬਣਦਾ ਉਹ ਜਿਹੜਾ ਲਗ ਉਹ ਰੰਜਨ, ਉਹ ਜੰਮੂ ਕਸ਼ਮੀਰ ਜਾਂਦਾ ਸਾਰਾ।
ਹਾਂ, ਠੀਕ ਹੈ। ਅੱਛਾ, ਉਹ ਸਾਰਾ ਜੰਮੂ ਕਸ਼ਮੀਰ ਜਾਂਦਾ।
ਉਹ ਡੇਲੀ ਜੰਮੂ ਕਸ਼ਮੀਰ ਜਦੋਂ ਰਸਤਾ ਖੁੱਲ੍ਹਦਾ ਉਦੋਂ ਜਾਂਦਾ।
ਅੱਛਾ।
ਇਹ ਤੇ ਕੰਮ ਹੈਗਾ ਵਾ, ਚੰਡੀਗੜ੍ਹੋਂ ਮੈਡਮ ਆਉਂਦੀ ਆ, ਉਹ ਬਣਵਾਉਂਦੀ ਆ।
ਠੀਕ ਹੈ। ਇਹ ਫਿਰ ਤੁਹਾਡੇ ਕੋਲ ਆਰਡਰ ਆ ਜਾਂਦੇ ਨੇ ਇਕੱਠੇ, ਉਹ ਲੈ ਕੇ ਜਾਂਦੇ ਨੇ ਦੁਕਾਨਾਂ ਵਾਲੇ ਤੋਂ?
ਇਹ ਆਰਡਰ ਆ ਜਾਂਦਾ ਉਹ ਉਹ ਭਾਂਡੇ ਦਾ ਆਰਡਰ ਆਉਂਦਾ ਆ ਭਾਂਡਾ ਉਹਨਾਂ ਨੇ ਜਿੰਨੇ ਉਹਨਾਂ ਨੂੰ ਚਾਹੀਦੇ ਉਹਨੇ ਬਣਾਉਂਦੇ ਆ ਸਾਡੇ ਕੋਲ।
ਅੱਛਾ।
ਉਹਨਾਂ ਨੂੰ ਪੰਜਾਹ ਪੀਸ ਦੀ ਜ਼ਰੂਰਤ ਆ, ਪੰਜਾਹ ਬਣਾਉਂਦੇ ਆ, ਸੌ ਦੀ ਜ਼ਰੂਰਤ ਸੌ ਬਣਾਉਂਦੇ ਆ, ਦਸ ਦੀ ਜ਼ਰੂਰਤ ਦਸ ਬਣਾਉਂਦੇ ਆ।
ਹਾਂ। ਅੱਛਾ, ਯਾਨੀ ਕਿ
ਜਿੰਨਾ ਕੁ ਮਾਲ ਅਗਲੇ ਲੱਗਦਾ ਉਹਨਾਂ ਬਣਾਉਂਦੇ ਆ।
ਅੱਛਾ, ਜਿੰਨਾ ਤੁਹਾਡੇ ਕੋਲ ਆਰਡਰ ਆ ਗਿਆ ਉਸ ਹਿਸਾਬ ਨਾਲ ਤਿਆਰ ਕਰ ਦਿੰਦੇ ਹੋ।
ਆਹ ਤਿਆਰ ਕਰ ਆਪਾਂ ਤਿਆਰ ਕਰ ਦਿੰਦੇ ਆ।
ਅੰਕਲ, ਜਿਵੇਂ ਇਹ ਤਾਂ ਫਿਰ ਅਜੇ ਇਹਦੇ 'ਚ ਜਿਵੇਂ ਤੁਸੀਂ ਜੋੜ ਪਾ ਕੇ ਇਹਨੂੰ ਤਿਆਰ ਕਰ ਰਹੇ ਹੋ, ਜਿਵੇਂ ਉਹ ਮੈਨੂੰ ਲੱਗਦਾ ਕਿ ਸੈੱਟ ਤਿਆਰ ਹੋਇਆ ਪਿਆ, ਇਹ ਫਿਰ ਕਿਵੇਂ ਇਹਨੂੰ ਪਾਲਿਸ਼ ਕਿਵੇਂ ਕਰਦੇ ਹੋ?
ਇਹਨੂੰ ਆਪਾਂ ਇਹਨੂੰ ਕਲੀ ਕਰਕੇ ਪਾਲਿਸ਼ ਕਰਾਉਣੀ ਆ। ਉਹਦਾ ਢੱਕਣ ਵੀ ਲਾ ਕੇ ਵਹਾ, ਇਹਦੇ ਉੱਪਰ ਆ ਢੱਕਣ ਬਣਦਾ ਵਾ।
ਹਾਂ। ਅੱਛਾ, ਇਹ ਵਾਲਾ ਢੱਕਣ ਬਣਦਾ।
ਇਹਨੂੰ ਕੁੰਡੇ ਵੀ ਲੱਗਦੇ ਆ, ਦੋ ਸਾਈਡ ਤੇ ਕੁੰਡੇ ਲੱਗਣੇ ਆ।
ਅੱਛਾ। ਅੱਛਾ।
ਇਹ ਢੱਕਣ ਬੰਨਾ, ਢੱਕਣ ਹਲੇ ਤਿਆਰ ਕਰਨਾ ਤੇ ਫਿੱਟ ਹੋਣਾ ਹਲੇ ਢੱਕਣ।
ਹਾਂ, ਇਹ ਪੂਰਾ ਤਿਆਰ ਹੋਊਗਾ ਫਿਰ।
ਇਹ ਇਹ ਪੂਰਾ ਤਿਆਰ ਕਲੀ ਕਰਕੇ ਪਾਲਿਸ਼ ਕਰਾ ਕੇ ਫੇਰ ਆਪਾਂ ਉਹਨਾਂ ਨੂੰ ਦੇਣਾ।
ਅੱਛਾ, ਇਹਦੇ ਫਾਇਦੇ ਦੱਸਿਓ ਅੰਕਲ, ਇਹ ਤਾਂਬੇ ਦੇ ਵਿੱਚ ਬਰਤਨ 'ਚ ਸਬਜ਼ੀਆਂ ਬਣਾਉਣ ਦਾ ਕੀ ਫਾਇਦਾ ਕੀ ਹੁੰਦਾ?
ਇਹ ਪਹਿਲੋਂ ਵੱਡੇ ਬਜ਼ੁਰਗ ਹੈਗੇ ਸੀ ਨਾ, ਪਿੱਤਲ ਤਾਂਬਾ ਵਰਤਦੇ ਤੇ ਉਹਨਾਂ ਦੀ ਉਮਰ ਕਿੰਨੀ ਕਿੰਨੀ ਹੁੰਦੀ, ਸੌ ਸਾਲ ਤੋਂ ਘੱਟ, ਨੱਬੇ ਪਚਾਸੀ ਸੌ ਸਾਲ ਤੋਂ ਘੱਟ ਪੂਰਾ ਹੀ ਨਹੀਂ ਹੁੰਦਾ ਬੰਦਾ।
ਹਾਂ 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 ਹਾਂ
ਤੇ ਹੁਣ ਸੱਠ ਸਾਲ ਦੀ ਉਮਰ ਵੀ ਨਹੀਂ ਜਾਣ ਦਿੰਦੇ।
ਹਾਂ
ਹੁਣ ਤੇ ਚ- ਵੱਧ ਤੋਂ ਵੱਧ ਪੰਜਾਹ ਸਾਲ ਦੀ ਉਮਰ ਹੁੰਦੀ ਆ, ਬੰਦਾ ਉਹ ਜਾਂਦਾ।
ਹਾਂ ਹਾਂ
ਆਪਣੇ ਸਿਲਵਰ ਦਾ ਜਿਹੜਾ ਕੰਮ ਚੱਲਿਆ ਤਾਂ ਨਾ, ਅਲਮੂਨੀਅਮ ਕਹਿੰਦੇ ਆ, ਜਾਤੀ ਸਿਲਵਰ ਕਹਿੰਦੇ ਆ, ਉਹ ਸ਼ੂਗਰ ਦੀ ਬਿਮਾਰੀ ਆ।
ਹਾਂ ਹਾਂ ਹਾਂ
ਇਹ ਇਹਦੇ ਸਰੀਰ ਨੂੰ ਬੜੇ ਫਾਇਦੇ ਆ, ਬਹੁਤ ਫਾਇਦਾ।
ਹਾਂ ਹਾਂ
ਮੁਸਲਮਾਨ ਜਿਹੜੇ ਲੋਕ ਆ ਨਾ, ਉਹ ਬਹੁਤ ਤਾਂਬਾ ਪਿੱਤਲ ਤਾਂਬਾ ਵਰਤਦੇ ਜ਼ਿਆਦਾ ਤੇ ਉਹਨਾਂ ਦੇ ਰੰਗ ਵੇਖੋ ਕਿੰਨੇ ਲਾਲ।
ਹਾਂ ਹਾਂ
ਹਿੰਦੁਸਤਾਨ ਵਿੱਚ ਜ਼ਿਆਦਾ ਤੌਰ 'ਤੇ ਨਾ ਇਹ ਸਿਲਵਰ ਜ਼ਿਆਦਾ ਵਰਤਦੇ ਆ, ਉਹਦੇ ਨਾਲ ਬੰਦਾ ਘਟੀ ਜਾਂਦਾ, ਘਟੀ ਜਾਂਦਾ।
ਹਾਂ ਹਾਂ ਹਾਂ
ਤੁਸੀਂ ਆਪ ਅਜੇ ਕਿੰਨੀ ਉਮਰ ਹੋਈ ਤੁਹਾਡੀ?
ਹੂੰ ਮੇਰੀ ਹੋ ਗਈ ਉਨੱਤੀ ਸਾਲ।
ਇਕੱਤੀ ਸਾਲ ਦੇ।
ਹਾਂ
ਤੁਸੀਂ ਵੀ ਵੇਖਦੇ ਪਏ ਨਾ, ਪੰਜਾਹ ਸਾਲ ਦੀ, ਬਵੰਜਾ ਸਾਲ ਦੀ, ਪੰਜਾਹ ਸਾਲ ਦੀ ਉਮਰ 'ਚ ਬੱਚੇ ਤੁ- ਤੁਰੀ ਜਾਂਦੇ ਆ, ਕਿਸੇ ਦੀ ਉਮਰ ਹੀ ਨਹੀਂ ਹੁੰਦੀ ਜ਼ਿਆਦਾ।
ਹਾਂ ਹਾਂ ਹਾਂ
ਪਹਿਲੇ ਤੁਸੀਂ ਆਪਣੇ ਘਰੋਂ ਪੁੱਛੇ ਦੇਖੋ ਬਜ਼ੁਰਗਾਂ ਦੀ ਉਮਰ ਕਿੰਨੀ, ਸੌ ਤੋਂ ਵੀ ਉੱਪਰ ਟੱਪ ਜਾਂਦੇ।
ਹੂੰ ਬਹੁਤ ਸੀਗੀ, ਦੋ ਤੋਂ ਵੀ ਟੱਪ ਜਾਂਦੇ ਸੀ।
ਤੇ ਜੇ ਉਹ ਫੜ ਲੈਂਦੇ ਸੀ ਨਾ ਕਿਸੇ ਦੀ ਬਾਂਹ ਤੇ ਛੱਡੀ ਨਹੀਂ, ਛੁਡਾ ਨਹੀਂ ਸਕਦਾ।
ਹਾਂ
ਤੇ ਹੁਣ ਤੇ ਬਾਂਹ ਸੱਠ ਸਾਲ ਦਾ ਬੰਦਾ ਲੋਨ ਬਾਂਹ ਫੜਦਾ, ਉਹ ਝੱਟ ਛੁਡਾ ਲੈਂਦਾ।
ਹਾਂ
ਉਹ ਬੰਦੇ ਸਾਹ ਸੱਤਿਆ ਨਹੀਂ ਹੈਗੀ।
ਹਾਂ ਵਾਕਈ ਠੀਕ ਹੈ।
ਇਸ ਕਰਕੇ ਇਹ ਚੀਜ਼ ਫੇਰ ਚੱਲੀ ਆ, ਪਿੱਤਲ ਤਾਂਬਾ ਫੇਰ ਚੱਲਿਆ ਦੁਬਾਰਾ।
ਫੇਰ ਚੱਲਿਆ। ਵਿੱਚ ਇੱਕ ਦੌਰ ਸੀਗਾ ਜਦੋਂ ਹਟ ਗਏ ਸੀਗੇ ਲੋਕ, ਹਨਾ?
ਹਟ ਗਿਆ ਸੀ, ਉਦੋਂ ਨੂੰ ਬਿਮਾਰੀਆਂ ਬਹੁਤ ਲੱਗ ਗਈਆਂ।
ਹਾਂ। ਅੰਕਲ, ਕਿੰਨਾ ਸਮਾਂ ਲੱਗਦਾ ਫਿਰ ਤੁਹਾਨੂੰ? ਇਹ ਕਿੰਨੇ ਵਜੇ ਤੱਕ ਆ ਜਾਂਦੇ ਹੋ ਤੁਸੀਂ? ਪੂਰਾ ਦਿਨ ਕਿੰਨਾ ਸਮਾਂ ਕਰਦੇ ਹੋ ਕੰਮ?
ਆਹੀ ਸਾਡਾ ਕੋਈ ਟਾਈਮ ਨਹੀਂ ਹੁੰਦਾ ਜੀ।
ਅੱਛਾ।
ਸਵੇਰੇ ਆਪਾਂ ਸੱਤ ਵਜੇ ਜਾਂਦੇ, ਰਾਤੀ ਨੌ ਹੀ ਵੱਜ ਜਾਂਦੇ ਆ, ਅੱਠ ਹੀ ਵੱਜ ਜਾਂਦੇ ਆ।
ਹਾਂ।
ਸਰੀਰ ਥੱਕ ਜਾਂਦਾ, ਛੱਡ ਦਈਦਾ।
ਅੱਛਾ, ਜਦੋਂ ਬੱਸ ਹੋ ਗਈ।
ਆਹ ਬੰਦੇ ਬੱਸ ਬੱਸ ਤੇ ਹੋਣੀ ਹੀ ਆ ਬੰਦੇ ਦੀ, ਤੇ ਇਸ ਕਰਕੇ ਰਾਤੀ ਅੱਠ ਸਾਢੇ ਅੱਠ ਵੱਜ ਜਾਂਦੇ ਆ ਕੰਮ ਕਰਦੇ ਆ।
ਹਾਂ, ਠੀਕ ਹੈ ਅੰਕਲ। ਹਾਂ ਹਾਂ ਠੀਕ ਹੈ। ਤਾਂ ਇਹ ਜਿਹੜੇ ਨੇ ਬਰਤਨ ਇੱਥੇ ਤਿਆਰ ਕੀਤੇ ਜਾਂਦੇ ਨੇ, ਇਹ ਇੱਥੇ ਬਣਾ ਰਹੇ ਨੇ, ਤਾਂ ਇਹ ਬਣ ਕੇ ਜਿਹੜੇ ਨੇ ਉਹ ਤਿਆਰ ਹੋਏ ਪਏ ਨੇ। ਇਹਨਾਂ ਨੂੰ ਪੋਲਿਸ਼ ਜਿਹੜਾ ਉਸ ਤੋਂ ਬਾਅਦ ਕਰ ਦਿੱਤਾ ਜਾਂਦਾ। ਤਾਂ ਇਹ ਨੌਜਵਾਨ ਵੀ ਇੱਕ ਸਾਡੇ ਨਾਲ ਮੌਜੂਦ ਹੈਗੇ ਨੇ, ਬਹੁਤ ਘੱਟ ਨੇ ਨੌਜਵਾਨ ਜਿਹੜੇ ਇਹ ਕੰਮ ਕਰਦੇ ਨੇ। ਤਾਂ ਬਾਈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਭਾਈ ਦੋ ਸਾਲ ਜੀ।
ਅੱਛਾ, ਦੋ ਸਾਲ ਹੋ ਗਏ ਨੇ।
ਹਾਂਜੀ।
ਇਹ ਫਿਰ ਕਿਵੇਂ ਇੰਟਰਸਟ ਪਰਿਵਾਰ 'ਚ ਸੀਗਾ, ਉਸ ਤੋਂ ਬਾਅਦ ਤੁਸੀਂ ਤੁਹਾਡੇ ਨਾਲ?
ਹਾਂਜੀ ਹਾਂਜੀ ਹਾਂਜੀ।
ਹਾਂ।
ਬਸ ਪਾਪਾ ਕੰਮ ਕਰਦੇ ਸੀ ਤੇ ਫਿਰ ਮੈਨੂੰ ਵੀ ਨਾਲ ਕਰਨਾ ਪਿਆ।
ਅੱਛਾ, ਤੁਸੀਂ ਵੀ ਨਾਲ ਕਰਦੇ ਹੋ। ਇਹ ਕੀ ਬਣਾ ਰਹੇ ਹੋ ਤੁਸੀਂ?
ਹਾਂਜੀ। ਇਹ ਢੱਕਣ ਨੂੰ ਕੁੰਡੇ ਲਾਉਂਦੇ ਆ ਜੀ।
ਇਹਦਾ ਅ, ਕੁੰਡੇ ਦਾ?
ਹਾਂਜੀ।
ਅੱਛਾ, ਉਹਦੇ ਢੱਕਣ ਬਣਾ ਦੇਣੇ ਹੋ।
ਹਾਂਜੀ ਹਾਂਜੀ।
ਕਿਵੇਂ ਤੁਸੀਂ ਕੀ ਮਹਿਸੂਸ ਕੀਤਾ ਕਿ ਇਹ ਹੁਣ ਡਿਮਾਂਡ ਵਧਣੀ ਦੁਬਾਰਾ ਤੋਂ ਸ਼ੁਰੂ ਹੋ ਗਈ ਇਹਨਾਂ ਦੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੋ ਰਹੀ ਹੈ ਜੀ।
ਹਾਂ।
ਤੇ ਇਸ ਕਰਕੇ ਫਿਰ ਆਪ ਕੰਮ 'ਚ ਪੈਣਾ ਪਿਆ ਜੀ।
ਅੱਛਾ।
ਬਾਹਰ ਨੌਕਰੀ ਕਰਨ ਨਾਲੋਂ ਚੰਗਾ ਤੇ ਆਪਣਾ ਕੰਮ ਵਧੀਆ ਜੀ।
ਹਾਂ, ਵੈਸੇ ਇਹ ਤਾਂ ਤੁਸੀਂ ਵੀ ਦੇਖਦੇ ਹੋਵੋਗੇ, ਇੱਕ ਰਿਐਲਿਟੀ ਸ਼ੋਅ ਦੇ ਵਿੱਚ ਵੀ ਅ, ਇਹਨਾਂ ਦਾ ਜ਼ਿਕਰ ਹੋਇਆ ਸੀਗਾ ਕਿ ਜੰਡਿਆਲਾ ਗੁਰੂ ਤੋਂ ਭਾਂਡੇ ਬਣਦੇ ਨੇ, ਇੱਕ ਸੰਸਥਾ ਬਣਾ ਕੇ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਂਦੀ ਹੈ।
ਇਸ
ਲੱਗਦਾ ਕਿ ਇਹ ਬਿਜ਼ਨਸ ਮਾਈਂਡਡ ਤੋਂ ਵੀ ਬਹੁਤ ਹੁਣ ਅੱਗੇ ਜਾ ਰਿਹਾ।
ਬਹੁਤ ਜ਼ਿਆਦਾ ਅੱਗੇ ਜਾ ਰਹੇ ਜੀ।
ਹਾਂ। ਅੱਛਾ। ਭਾਂਡਿਆਂ ਦੇ ਨਾਲ ਨਾਲ ਇਸ ਬਾਜ਼ਾਰ ਦੇ ਵਿੱਚ ਪਿੱਤਲ ਤੇ ਤਾਂਬੇ ਦੇ ਤਬਲੇ ਵੀ ਤਿਆਰ ਕੀਤੇ ਜਾਂਦੇ ਨੇ। ਤਾਂ ਕਾਰੀਗਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਇਹ ਇਸ ਵੇਲੇ ਤਿਆਰ ਕਰਦੇ ਪਏ ਨੇ। ਤਾਂ ਅ, ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕੇਵਲ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦਿਆਂ?
ਮੈਨੂੰ ਹੋ ਗਿਆ ਘੱਟੋ ਘੱਟ ਪੰਤਾਲੀ ਸਾਲ ਹੋ ਗਏ।
ਅੱਛਾ, ਕੀ ਕੀ ਬਣਾਉਂਦੇ ਹੋ ਤੁਸੀਂ ਇੱਥੇ?
ਪੰਤਾਲੀ ਸਾਲ ਕੰਮ ਕਰਦੇ। ਮੈਂ ਭਾਂਡੇ ਸਾਰੇ ਬਣਾ ਲੈਂਦਾ ਤਕਰੀਬਨ, ਕੋਈ ਭਾਂਡਾ ਜੇ ਜਿਹੜਾ ਮਰਜ਼ੀ ਆ ਜੇ।
ਅੱਛਾ, ਇਹ ਜੋ ਤਿਆਰ ਕਰ ਰਹੇ ਤੁਸੀਂ ਹੁਣੇ ਇਹ ਚੀਜ਼ਾਂ, ਇਹ ਕੀ ਹੈ ਇਹ?
ਇਹ ਤਬਲੇ ਜੀ, ਇਹ ਗੁਰਦੁਆਰੇ ਰਾਗੀ ਵੀ ਆਉਂਦੇ ਆ ਤਬਲੇ, ਇਹ ਤਬਲੇ ਮਤਲਬ ਬਣਦੇ ਆ ਇਸ ਤਰ੍ਹਾਂ।
ਹਾਂ।
ਇਹ ਪਹਿਲਾਂ ਬੜੀ ਮਿਹਨਤ ਬੜੀ ਕਰਨੀ ਪੈਂਦੀ ਆ, ਬੜਾ ਕੁੱਟਣਾ ਪੈਂਦਾ, ਬੜਾ ਕੁੱਟ ਕੁੱਟ ਕੇ ਫਿਰ ਇਸ ਤਰ੍ਹਾਂ ਪੀਸ ਤਿਆਰ ਕਰਨੇ ਪੈਂਦੇ ਆ ਤੇ ਫਿਰ ਇਸ ਤਰ੍ਹਾਂ ਤਬਲਾ ਤਿਆਰ ਹੋ ਜਾਂਦਾ।
ਅੱਛਾ। ਹਾਂ। ਅੱਛਾ।
ਫਿਰ ਇਹ ਪਾਲਸ਼ ਵੀ ਹੁੰਦਾ ਵਾ, ਉਹ ਪਾਲਸ਼ ਦਿਖਾਉਂਦਾ ਤੁਹਾਨੂੰ।
ਹਾਂ।
ਇਹ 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 ਫਿਰ ਅਜੇ ਦੂਜਾ ਰਾਅ ਮਟੀਰੀਅਲ ਹੈ ਇਹ ਸਾਰਾ?
ਹਾਂਜੀ, ਇਹ ਸਾਰਾ
ਠੀਕ ਹੈ, ਤਾਂ ਇਸ ਨੂੰ ਜਿਹੜਾ ਉਹ ਰਗੜ ਕੇ ਤੁਸੀਂ ਤਿਆਰ ਕਰਦੇ ਹੋ। ਅੱਛਾ, ਇਹ ਬਣ ਕੇ ਪੂਰਾ ਤਿਆਰ ਹੋ ਜਾਂਦਾ ਇਦਾਂ?
ਇਸ ਤਰ੍ਹਾਂ ਇਸ ਤਰ੍ਹਾਂ ਤਿਆਰ ਹੋ ਜਾਂਦਾ।
ਹਾਂ।
ਇਹ ਤਾਂ ਜਦੋਂ ਲੱਗਦਾ ਚਮੜਾ ਲੱਗਦਾ ਤੇ ਉਹ ਤੇ ਧਾਗੇ ਲਾ ਕੇ, ਇੱਕ ਲੱਕੜ ਦਾ ਲੱਗਦਾ ਵਾ।
ਅੱਛਾ। ਹਾਂ
ਇਹ ਗੁਰਦੁਆਰਿਆਂ 'ਚ, ਮੰਦਰਾਂ 'ਚ, ਮੁੰਡੇ ਸਕੂਲਾਂ 'ਚ ਜਾ ਸਕਦੇ ਆ।
ਹਾਂ ਹਾਂ ਹਾਂ।
ਤੇ ਮਤਲਬ ਕਿ
ਅੰਕਲ, ਜਿਵੇਂ ਇਹ ਰੰਗ ਇਹਨਾਂ ਦਾ ਅਜੇ ਕਾਲਾ ਨਜ਼ਰ ਆ ਰਿਹਾ, ਇਹ ਫਿਰ ਪਾਲਿਸ਼ ਹੁੰਦੀ ਹੈ?
ਇਹਨੂੰ ਪਹਿਲਾਂ ਤੇਜ਼ਾਬ ਲਾਵਾਂਗੇ, ਤੇਜ਼ਾਬ ਲਾ ਕੇ ਫਿਰ ਪੱਤਰ ਰੰਗ ਨਿਕਲੂਗਾ, ਫਿਰ ਉੱਪਰ ਸਿਲਾਈ ਹੋਊਗੀ, ਫਿਰ ਪਾਲਿਸ਼ ਹੋਊਗੀ, ਫਿਰ ਸੋਹਣੇ ਰੰਗਾਂ 'ਚ ਚਮਕਦਾ।
ਹਾਂ ਹਾਂ। ਅੱਛਾ। ਹਾਂ। ਕਿੰਨਾ ਸਮਾਂ ਲੱਗ ਜਾਂਦਾ ਇਹਨੂੰ ਇੱਕ ਤਬਲੇ ਨੂੰ ਤਿਆਰ ਹੁੰਦਿਆਂ?
ਵੇਖੋ ਜੀ, ਦਿਹਾੜੀ 'ਚ ਬੰਦਾ ਦੋ ਬੰਦੇ ਤਿਆਰ ਕਰ ਸਕਦਾ ਦਿਹਾੜੀ 'ਚ।
ਅੱਛਾ,
ਇੱਕ ਦੋ ਤਬਲੇ, ਦੋ ਮਤਲਬ ਇੱਕ ਦਿਹਾੜੀ ਲੱਗ ਜਾਂਦੀ ਹੈ।
ਇੱਕ ਬੰਦਾ ਦੋ ਤਬਲੇ ਤਿਆਰ ਕਰਦਾ।
ਆ ਤੱਕ ਸਵੇਰ ਤੋਂ ਲੈ ਕੇ ਰਾਤ ਤੱਕ ਲਾ ਕੇ।
ਇਹ ਅੰਕਲ ਫਿਰ ਕਿੱਥੇ ਕਿੱਥੇ ਜਾਂਦੇ ਨੇ ਤਬਲੇ ਤੁਹਾਡੇ ਕੋਲ ਤਿਆਰ ਹੋ ਕੇ?
ਇਹ ਵੇਖੋ ਜੀ, ਪਟਿਆਲੇ, ਜਲੰਧਰ, ਅੰਮ੍ਰਿਤਸਰ, ਲੁਧਿਆਣਾ ਤੇ ਗਾਂਹ ਫਿਰ ਗਾਂਹ ਨਾ ਗਾਂਹ ਬਾਹਰ ਮੁਲਕਾਂ 'ਚ ਜਾਈ ਜਾਂਦੇ ਆ।
ਹਾਂ ਹਾਂ। ਅੱਛਾ, ਪਹਿਲਾਂ ਜਿਵੇਂ ਜ਼ਿਆਦਾ ਸੀਗੇ ਇਹਨਾਂ ਦੀ ਡਿਮਾਂਡ, ਹੁਣ ਵੀ ਉਵੇਂ ਹੈ ਕਿ ਜਾਂ ਹੁਣ ਘਟੀ ਹੈ?
ਨਹੀਂ, ਹੁਣ ਜ਼ਿਆਦਾ ਵਾ, ਹੁਣ ਬਹੁਤ ਜ਼ਿਆਦਾ ਡਿਮਾਂਡ ਆ।
ਅੱਛਾ, ਹੁਣ ਜ਼ਿਆਦਾ ਹੋ ਗਈ ਹੈ।
ਅੱਗੇ ਅੱਗੇ ਨਾਲੋਂ ਜ਼ਿਆਦਾ ਹੀ ਆ, ਮਤਲਬ ਕਿ ਬਹੁਤ ਜ਼ਿਆਦਾ ਡਿਮਾਂਡ ਆ।
ਅੱਛਾ, ਆਮ ਤੌਰ ਤੇ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਲੱਕੜ ਲੱਗੀ ਹੁੰਦੀ ਤਬਲੇ ਦੇ ਆਲੇ ਦੁਆਲੇ, ਉਹ ਇਹਦੇ ਉੱਪਰ ਲੱਗੀ ਹੁੰਦੀ ਹੈ?
ਨਹੀਂ ਨਹੀਂ, ਇੱਕ ਇੱਕ ਲੱਕੜ ਦਾ ਹੁੰਦਾ ਵਾ, ਇਹ ਇੱਕ ਲੱਕੜ ਦਾ ਹੁੰਦਾ, ਇੱਕ ਇਹ ਪਿੱਤਲ ਦਾ ਹੁੰਦਾ ਜਾਂ ਤਾਂਬੇ ਦਾ ਹੁੰਦਾ ਜਾਂ ਲੋਹੇ ਦਾ।
ਅੱਛਾ। ਹਾਂ ਹਾਂ।
ਇਹ ਤਾਂ ਬੱਦਰੀਆਂ ਲਾ ਕੇ ਚਮੜਾ ਲੱਗ ਜਾਂਦਾ ਵਾ, ਪੁੜਾ ਲੱਗ ਜਾਂਦਾ ਇਹਨੂੰ।
ਅੱਛਾ।
ਇੱਕ ਲੱਕੜ ਦਾ ਹੁੰਦਾ, ਇੱਕ ਉਂਗਲਾਂ ਮਾਰਦੇ ਆ ਤੇ ਇੱਕ ਇਹ ਹੱਥ ਨਾਲ ਇਹ ਜਾਂਦੇ ਆ।
ਹਾਂ, ਇਹ ਫਿਰ ਅੰਕਲ ਅੱਗੇ ਵੀ ਜਿਵੇਂ ਅੰਦਰ ਅੱਗ ਚੱਲਦੀ ਪਈ ਹੈ, ਇਹ ਫਿਰ ਢਾਲਿਆ ਜਾਂਦਾ ਇਹਨੂੰ?
ਨਹੀਂ, ਇਹ ਗਰਮ ਕਰਕੇ ਨਾ ਮੋੜਨਾ ਪੈਂਦਾ, ਨਰ ਚੱਦਰ ਨਰਮ ਹੋ ਜਾਂਦੀ ਆ।
ਹਾਂ।
ਉਹ ਫਿਰ ਮੋੜ ਕੇ ਜਿੱਧਰ ਮੋੜਨਾ ਮੁੜ ਜਾਂਦਾ, ਹਥੌੜੇ ਨਾਲ ਕੁੱਟ ਲਾਂਗੇ ਜਾਂ ਕਿਸ ਤਰ੍ਹਾਂ।
ਅੱਛਾ, ਫਿਰ ਤੁਸੀਂ ਇਕੱਲੇ ਕਰਦੇ ਹੋ ਕੰਮ ਪਰਿਵਾਰ ਚੋਂ ਕਿ ਜਾਂ ਨਾਲ ਕਰਦਾ ਕੋਈ?
ਨਹੀਂ, ਮੈਂ ਇਕੱਲਾ ਕਰਦਾ, ਪਹਿਲਾਂ ਕਰਦਾ ਸੀ, ਹੁਣ ਇਕੱਲਾ ਕਰਦਾ।
ਅੱਛਾ, ਹੁਣ ਤੁਸੀਂ ਇਕੱਲੇ ਕਰਦੇ ਹੋ।
ਹਾਂਜੀ, ਇਕੱਲਾ ਕਰਦਾ।
ਠੀਕ ਹੈ ਅੰਕਲ, ਤਾਂ ਇਹ ਲੰਬੇ ਸਮੇਂ ਤੋਂ ਅੰਕਲ ਇਹ ਕੰਮ ਕਰਦੇ ਨੇ। ਤਾਂ ਇਹ ਪੂਰਾ ਬਾਜ਼ਾਰ ਜਿਹੜਾ ਹੈਗਾ ਉਹ ਐਵੇਂ ਹੀ ਇੱਥੇ ਪਿੱਤਲ ਤਾਂਬੇ ਦੀਆਂ ਜਿਹੜੀਆਂ ਨੇ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਨੇ, ਤਾਂ ਬੜੀ ਮਿਹਨਤ ਲੱਗਦੀ ਹੈ। ਇਹ ਦੇਖੋ ਤੁਸੀਂ ਕਿੰਨਾ ਸਮਾਂ ਇੱਥੇ ਲੱਗਦਾ ਹੈ ਔਰ ਇਹ ਸਾਰਾ ਕੰਮ ਕਰਨ ਨੂੰ ਕਿਵੇਂ ਇਸ ਨੂੰ ਗਰਮ ਕੀਤਾ ਜਾ ਰਿਹਾ, ਗਰਮ ਕਰਨ ਤੋਂ ਬਾਅਦ ਇਹਨੂੰ ਜਿਹੜਾ ਉਹ ਢਾਲਿਆ ਜਾਏਗਾ, ਤਾਂ ਉਸ ਤੋਂ ਬਾਅਦ ਬਣ ਕੇ ਜਿਹੜਾ ਇਹ ਪਾਣੀ ਦੇ ਵਿੱਚ ਇਵੇਂ ਇਹਨਾਂ ਚੀਜ਼ਾਂ ਨੂੰ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਜਾਂਦੀਆਂ ਨੇ। ਤਾਂ ਇਹ ਗਰਮ ਹੈਗਾ ਬਹੁਤ ਜ਼ਿਆਦਾ, ਤਾਂ ਅੱਗ ਦੇ ਉੱਪਰ ਜਿਹੜਾ ਇਹ ਸੇਕਿਆ ਜਾਂਦਾ, ਤਾਂ ਬਾਅਦ ਵਿੱਚ ਇਹ ਪਾਣੀ ਦੇ ਵਿੱਚ ਪਾ ਕੇ ਜਿਹੜਾ ਇਹਨਾਂ ਚੀਜ਼ਾਂ ਨੂੰ ਠੰਡਾ ਕੀਤਾ ਜਾਂਦਾ। ਤਾਂ ਇਹ ਜਿਹੜੀਆਂ ਤੁਸੀਂ ਬਣੀਆਂ ਚੀਜ਼ਾਂ ਦੇਖਦੇ ਹੋ, ਬਣਨ ਨੂੰ ਦੇਖਣ ਦੇ ਵਿੱਚ ਬਹੁਤ ਸੋਹਣੀਆਂ ਲੱਗਦੀਆਂ ਨੇ, ਪਰ ਇਹ ਬਣਦੀਆਂ ਕਿਵੇਂ ਨੇ, ਹੱਥੀਂ ਕਾਰੀਗਰੀ ਕਿਵੇਂ ਹੁੰਦੀ ਹੈ ਇਹਨਾਂ ਦੀ, ਇਹ ਅੱਜ ਤੁਹਾਨੂੰ ਜਿਹੜੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੰਡਿਆਲਾ ਗੁਰੂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਫੇਮਸ ਹੈਗੀਆਂ ਨੇ। ਤਾਂ ਅੰਕਲ, ਇਹ ਕਿਉਂ ਕੀਤੀਆਂ ਜਾ ਰਹੀਆਂ ਨੇ ਇਹ ਗਰਮ?
ਇਹ ਨਰਮ ਹੋ ਜਾਂਦੀਆਂ।
ਅੱਛਾ।
ਨਰਮ ਕਰਕੇ ਇਹਦਾ ਜੋ ਭਾਂਡਾ ਬਣਾਉਣਾ, ਜਿਸ ਤਰ੍ਹਾਂ ਮਤਲਬ ਅਸੀਂ ਬਣਾਉਣਾ ਵਾ, ਫੇਰ ਬਣਦਾ ਵਾ, ਉਸ ਤਰ੍ਹਾਂ ਨਹੀਂ ਬਣ ਸਕਦੀਆਂ।
ਹਾਂ। ਅੱਛਾ, ਇਹ ਫਿਰ ਕਿੰਨਾ ਸਮਾਂ ਇਹਨੂੰ ਲੱਗਦਾ?
ਇਹ ਬਹੁਤ ਟਾਈਮ ਲੱਗ ਜਾਂਦਾ ਵਾ, ਬਹੁਤ ਟਾਈਮ ਲੱਗਦਾ ਵਾ।
ਹਾਂ
ਭਾਂਡਾ ਤਿਆਰ ਕਰਨ ਤੇ ਬਹੁਤ ਮਿਹਨਤ ਲੱਗਦੀ ਆ।
ਹਾਂ। ਜਿਵੇਂ ਇਹ ਗਰਮੀ ਦੇ ਵਿੱਚ ਅੱਗ ਦੇ ਕੋਲ ਬਹਿ ਕੇ ਸਾਰਾ ਕੰਮ ਕਰਨਾ ਪੈਂਦਾ, ਪੂਰਾ ਦਿਨ ਕਰਨੇ ਹੋ ਤੁਸੀਂ?
ਪੂਰਾ ਦਿਨ ਕਰਦੇ ਆ, ਬਹੁਤ ਮਜਬੂਰੀ ਨਾਲ ਕੰਮ ਕਰਦੇ ਪਏ ਆ।
ਹਾਂ।
ਕੋਈ ਸਾਨੂੰ ਗੌਰਮੈਂਟ ਰਿਸਪੌਂਸ ਦੇਵੇ ਤੇ ਕੋਈ ਨਾ ਕੋਈ ਸਾਨੂੰ ਮਦਦ ਨਹੀਂ ਕਰਦੀ ਗੌਰਮੈਂਟ, ਪਤਾ ਨਹੀਂ ਕੀ ਗੱਲ ਆ।
ਮਿਹਨਤ ਦਾ ਮੁੱਲ ਮਿਲਦਾ, ਜਿੰਨਾ ਸਮਾਂ ਇੱਥੇ ਲੱਗਦਾ ਓਨੀ ਕੀਮਤ ਮਿਲ ਜਾਂਦੀ ਹੈ।
ਇਹ ਜਿਹੜੇ ਸ਼ਾਹੂਕਾਰ ਲੋਕ ਆ ਖਾ ਜਾਂਦੇ ਆ, ਸਾਨੂੰ ਕੀ ਦੇਣਾ, ਅਸੀਂ ਤੇ ਮਿਹਨਤੀ ਬੰਦੇ ਆ।
ਹਾਂ ਹਾਂ।
ਜਿਹੜੇ ਸ਼ਾਹੂਕਾਰ ਆ, ਸਾਨੂੰ ਕੋਈ ਗੌਰਮੈਂਟ ਰਿਸਪੌਂਸ ਦੇਵੇ ਤੇ ਕੋਈ ਆਪਣਾ ਕੰਮ ਕਰੀਏ ਤੇ ਬ- ਬੜਾ ਫਾਇਦਾ ਉਹਦਾ।
ਹੂੰ ਯਾਨੀ ਕਿ ਸਿੱਧੀ ਸੇਲ ਨਹੀਂ ਹੈਗੀ ਤੁਹਾਡੀ?
ਹਾਂਜੀ।
ਹਾਂ, ਠੀਕ ਹੈ। ਤਾਂ ਇਹ ਜਿਹੜਾ ਉਹ ਕਿਤੇ ਨਾ ਕਿਤੇ ਜ਼ਰੂਰ ਇਹਨਾਂ ਕਾਰੀਗਰਾਂ ਨੂੰ ਕਿਸੇ ਨਾ ਕਿਸੇ ਅ, ਗੱਲ ਤੋਂ ਅ, ਜਿਹੜਾ ਉਹ ਨਾਰਾਜ਼ ਵੀ ਹੋਣਾ ਪੈਂਦਾ, ਕਿਉਂਕਿ ਕਾਰਨ ਇਹਦਾ ਕਿ ਇੱਥੇ ਮਿਹਨਤ ਦੇ ਨਾਲ ਇਹ ਭਾਂਡੇ ਜਿਹੜੇ ਨੇ ਤਿਆਰ ਕੀਤੇ ਜਾਂਦੇ ਨੇ। ਅ, ਪਿੱਤਲ ਤੇ ਤਾਂਬੇ ਦੀਆਂ ਇਹ ਸਾਰੀਆਂ ਚੀਜ਼ਾਂ ਬਣ ਕੇ ਇੱਥੇ ਤਿਆਰ ਕੀਤੀਆਂ ਜਾਂਦੀਆਂ ਨੇ, ਪਰ ਸਿਲਵਰ ਔਰ ਸਟੀਲ ਨੇ ਜਿਵੇਂ ਦਾ ਰੂਪ ਧਾਰਨ ਕਰ ਲਿਆ ਔਰ ਉਸ ਦੇ ਕਾਰਨ ਜਿਹੜਾ ਸੀਗਾ ਇਹਨਾਂ ਚੀਜ਼ਾਂ ਤੋਂ ਜਿਹੜਾ ਸੀਗਾ ਉਹ ਅ, ਲੋਕ ਦੂਰ ਹੋ ਗਏ। ਔਰ ਉਸ ਤੋਂ ਬਾਅਦ ਹੁਣ ਦੁਬਾਰਾ ਤੋਂ ਇੱਕ ਵਾਰ ਉਹ ਸਮਾਂ ਆ ਗਿਆ ਜਦੋਂ ਲੋਕ ਜਿਹੜੇ ਨੇ ਉਹ ਅ, ਆ ਕੇ ਇਹਨਾਂ ਚੀਜ਼ਾਂ ਵਾਲੇ ਪਾਸੇ ਨੂੰ ਦੁਬਾਰਾ ਤੋਂ ਜੁੜਨਾ ਸ਼ੁਰੂ ਹੋ ਗਏ ਨੇ, ਕਿਉਂਕਿ ਪਿੱਤਲ ਤੇ ਤਾਂਬੇ ਦੀਆਂ ਚੀਜ਼ਾਂ ਤੋਂ ਅ, ਜਿਹੜਾ ਭਾਂਡੇ ਜਿਹੜੇ ਤਿਆਰ ਕੀਤੇ ਜਾਂਦੇ ਨੇ, ਉਹਨਾਂ ਭਾਂਡਿਆਂ ਦੀ ਹੁਣ ਦੁਬਾਰਾ ਤੋਂ ਡਿਮਾਂਡ ਜਿਹੜੀ ਹੈ ਵਧਣ ਲੱਗੀ ਹੈ, ਕਿਉਂਕਿ ਕਹਿੰਦੇ ਨੇ ਕਿ ਬੜੀਆਂ ਬਿਮਾਰੀਆਂ ਤੋਂ ਇਹ ਚੀਜ਼ਾਂ ਅ, ਬਚਾ ਕੇ ਰੱਖਦੀਆਂ ਨੇ। ਔਰ ਇਹ ਜੰਡਿਆਲੇ ਗੁਰੂ ਦਾ ਸਭ ਤੋਂ ਮਸ਼ਹੂਰ ਬਾਜ਼ਾਰ ਹੈਗਾ ਪੂਰੇ ਪੰਜਾਬ ਭਰ ਦੇ ਵਿੱਚ, ਜਿੱਥੋਂ ਭਾਂਡੇ ਤਿਆਰ ਕਰਕੇ ਪੂਰੀ ਦੁਨੀਆ ਭਰ ਦੇ ਵਿੱਚ ਭੇਜੇ ਜਾਂਦੇ ਨੇ। ਕੈਮਰਾਮੈਨ ਵਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜੰਡਿਆਲਾ ਗੁਰੂ।